ਪਾਰਕਿੰਗ ਖੁਲਾਈ ਸੀ। ਬਾਅਦ ਚ ਇਹਨਾਂ ਨੇ ਕੋਈ ਅਮਲ ਹੀ ਨਹੀਂ ਕੀਤਾ ਉਹਦੇ ਉੱਤੇ। ਗੱਡੀਆਂ ਲੱਗਣ ਵੀ ਲੱਗ ਗਈਆਂ ਸੀ, 150-200 ਗੱਡੀ ਰੋਜ਼ ਲੱਗਦੀ ਸੀਗੀ।
ਬਹੁਤ ਖੁੱਲੀ ਸਪੇਸ ਹੈ ਮੈਡਮ, ਐਂਟਰੀ ਬਹੁਤ ਖੁੱਲੀ ਹੈ।
ਇੱਕ ਦੀ ਮੈਡਮ।
ਤੁਹਾਡਾ ਕੀ ਕਹਿੰਦੇ ਆ SHO ਸਾਹਿਬ, ਇਹ ਤੁਹਾਡਾ ਜੁਆਇੰਟ ਹੋਣਾ ਜੀ।
ਜੀ ਜੀ।
ਗੱਡੀਆਂ ਜਿਹੜੇ, ਪਹਿਲੀ ਗੱਲ ਤੁਸੀਂ ਜਗ੍ਹਾ ਫਿਕਸ ਕਰੋਗੇ, ਉਹਦੇ ਬੋਰਡ ਲਾਉਂਗੇ ਕਿ ਇੱਥੇ ਕਾਰ ਪਾਰਕ ਆ, ਠੀਕ ਹੈ?
ਮੈਡਮ, ਇੱਕ ਸੁਝਾਅ ਮੇਰਾ।
ਉਸ ਤੋਂ ਬਾਅਦ ਵੀ ਜੇ ਗੱਡੀਆਂ ਸੜਕਾਂ ਦੇ ਵਿੱਚ ਖੜੀਆਂ ਹੁੰਦੀਆਂ ਤਾਂ ਤੁਸੀਂ ਚਲਾਨ ਕਰੋਗੇ।
ਰਾਈਟ।
ਠੀਕ? ਇਹ ਤੁਸੀਂ ਪਹਿਲਾਂ ਇਹਨਾਂ ਦੇ ਇੱਕ ਹਫਤੇ ਦੇ ਵਿੱਚ ਵਿੱਚ ਤੁਸੀਂ ਇਹਨੂੰ ਠੀਕ ਠਾਕ ਕਰੋ, ਬੋਰਡ ਬਣਾ ਕੇ ਲਾਓ, ਸਮਾਂ ਦਿਓ।
ਹਾਂਜੀ।
ਇਦਾਂ ਨਹੀਂ ਕਿ ਆਪਾਂ ਤੰਗ ਨਹੀਂ ਕਰਨਾ ਪਬਲਿਕ ਨੂੰ, ਠੀਕ ਹੈ ਨਾ? ਸਮਾਂ ਦਿਓ, 15 ਦਿਨ ਦਾ ਵੀ ਦੇ ਦਿਓ ਤਾਂ ਵੀ ਚੱਲ ਜਾਊਗਾ।
ਮੈਡਮ, ਸੁਝਾਅ ਮੇਰਾ ਸੀ, ਨਗਰ ਕੌਂਸਲ ਕੋਲ ਨਾ ਇੱਕ ਕੂੜਾ ਢੋਣ ਵਾਲੀ ਗੱਡੀ ਸਾਨੂੰ ਮਿਲੀ ਸੀ ਸੁਲਤਾਨਪੁਰ, ਜਦੋਂ ਆਪਾਂ 550ਵਾਂ ਸਾਲ ਮਨਾਇਆ ਸੀ ਬਰਥਡੇ ਦਾ ਤੁਸੀਂ ਸੀ।
ਠੀਕ ਹੈ।
ਉਹ ਮੈਂ ਸਮਝਦਾ ਉੱਤੇ ਟੋਹ ਵਾਲੀ ਗੱਡੀ ਬਣਾਈ, ਇੱਥੇ ਪਾਰਕਿੰਗ ਲੋਕੀ ਉੱਦਾਂ ਹੀ ਗੱਡੀਆਂ ਖੜੀਆਂ ਕਰ ਜਾਂਦੇ ਆ। ਉਹ ਚੱਕ ਕੇ ਪੁਲਿਸ ਨੂੰ ਨਾਲ ਜੋੜ ਕੇ ਤੇ ਉਹ ਚੱਕੇ ਇੱਥੇ ਖੜੀ ਕਰਨ ਨਾ ਦਿੱਤੀ ਜਾਵੇ।
ਆਪਾਂ ਛੱਡਣੀ ਨਹੀਂ ਜੀ। ਜਦੋਂ ਅਸੀਂ ਪ੍ਰੋਜੈਕਟ ਸਾਡਾ ਤਿਆਰ ਹੋ ਗਿਆ ਨਾ ਇਸ ਰੋਡ ਦਾ, ਇਹਦੀ ਸੈਂਟਰ ਦੇ ਵਿੱਚ ਅਸੀਂ ਇਹਨੂੰ ਡਿਵਾਈਡੇਸ਼ਨ ਦੇਵਾਂਗੇ, ਸਾਈਡਾਂ ਤੋਂ ਅਸੀਂ ਇਹਨੂੰ ਗ੍ਰਿਲਿੰਗ ਕਰਾਂਗੇ ਤਾਂ ਕਿ ਜਿਹੜਾ ਸਾਡਾ ਵਹੀਕਲਸ ਵਾਲਾ ਏਰੀਆ, ਉਹਦੇ ਵਿੱਚ ਕੋਈ ਇੰਟਰਫੇਰੈਂਸ ਨਾ ਹੋਵੇ।
ਸਖਤੀ ਕਰਨੀ ਪੈਣੀ। ਹਾਂਜੀ, ਹੁਣੀ ਨਹੀਂ ਨਾ ਪਾਰਕਿੰਗ।
ਠੀਕ ਹੈ ਨਾ ਜੀ? ਉਹ ਬਣਾਵਾਂ ਮੈਂ ਨਕੋਦਰ ਵੀ ਇਦਾਂ ਬਣਾ ਰਹੇ ਹਾਂ ਅਸੀਂ, ਇੱਥੇ ਵੀ ਬਣਾਵਾਂਗੇ, ਇਹਨੂੰ ਕਰਾਂਗੇ, ਫੁੱਟਪਾਥ ਬਣਾਵਾਂਗੇ ਬਕਾਇਦਾ, ਠੀਕ ਠਾਕ ਕਰਾਂਗੇ ਸਾਰਾ ਕੁਝ। ਜਗ੍ਹਾ ਬਹੁਤ ਖੁੱਲੀ ਹੈ।
ਹਾਂਜੀ, ਬਹੁਤ ਖੁੱਲ੍ਹੀ ਹੈ।
ਇਨਕਰੋਚਮੈਂਟ ਜਿਹੜੇ ਆ, ਉਹਨਾਂ ਨੂੰ ਤੁਸੀਂ ਨੋਟਿਸ ਸਾਰਿਆਂ ਨੂੰ ਦੇ ਚੁੱਕੇ ਆ। ਕਿਸੇ ਵੀ ਇਨਕਰੋਚਮੈਂਟ ਵਾਲੇ ਨੂੰ ਜਾਂ ਇਲੀਗਲ ਕੰਸਟਰਕਸ਼ਨ ਵਾਲੇ ਨੂੰ ਤੁਸੀਂ ਨੋਟਿਸ ਦੇ ਕੇ ਬਕਾਇਦਾ ਐਕਸ਼ਨ ਲੈਣਾ ਤੁਹਾਡੇ ਐਕਟ 20 ਦੇ ਤਹਿਤ।
ਜੀ ਜੀ।
ਕਿਸੇ ਨੂੰ ਕੋਰਟ ਦੇ ਵਿੱਚ ਨਹੀਂ ਲੈ ਕੇ ਜਾਣਾ, ਕੋਰਟ 'ਚ ਜਾਣਾ ਸਾਡਾ ਕੰਮ ਨਹੀਂ ਹੈਗਾ। ਤੁਸੀਂ ਐਕਸ਼ਨ ਲੈਣਾ, ਤੁਹਾਡੇ ਕੋਲ ਪਾਵਰਾਂ ਨੇ ਔਰ ਇਹ ਕੰਮ ਤੁਸੀਂ ਜਿਹੜਾ ਨਾ
ਬੇਨਤੀ ਕਰਾਂ ਜੀ, ਅਸੀਂ ਤਾਂ ਕਰਦੇ ਹਾਂ ਪਰ ਸਾਨੂੰ MC ਰੋਕ ਦਿੰਦੇ ਆ ਜੀ।
ਹੁਣ MC ਦੀ ਸੁਣ ਲਓ ਜਾਂ MLA ਦੀ ਸੁਣ ਲਓ।
ਨਹੀਂ ਜੀ, ਮੈਂ ਤਾਂ ਬੇਨਤੀ ਕਰਦਾ ਜੀ ਵੀ ਅਸੀਂ ਤਾਂ ਜਾਈਦਾ ਹੈਗਾ, ਅਸੀਂ ਕੱਲ੍ਹ ਵੀ ਗਏ ਹਾਂ।
ਨਹੀਂ। ਨਹੀਂ, ਮੈਂ ਇਸ ਗੱਲ ਦੇ ਉੱਤੇ ਜਾਂ ਤੁਸੀਂ MLA ਦੀ ਸੁਣ ਲਓ ਜਾਂ MC ਦੀ ਸੁਣ ਲਓ, ਦੇਖ ਲਓ ਭਾਰੀ ਕਿਹੜਾ ਪਊਗਾ।
ਮੈਡਮ ਜੀ, ਜਿਹੜੇ ਮੈਂ MC ਦੀ ਗੱਲ ਕਰਦੇ ਹੋ, ਮੈਂ ਜੀ ਗੱਲ ਪਤਾ ਕੀ ਹੈ ਜੀ, ਤੁਸੀਂ ਬੇਲਣਾ ਦੇਖਿਆ ਜੀ, ਰਸ ਪੀਤੀ ਸੀ ਨਾ ਉੱਥੇ?
ਹਾਂ।
ਕਿੰਨੀ ਦੂਰ ਆ ਉਹ ਬੇਲਣਾ। ਜਿਹੜੇ ਸਾਰੇ ਸ਼ਹਿਰ ਦੇ ਸੜਕਾਂ ਦੇ ਉੱਤੇ ਖੜੇ, ਉਹਨੂੰ ਨਹੀਂ ਕੁਝ ਕਹਿੰਦੇ, ਉਹ ਗਰੀਬ ਵਿਚਾਰੇ ਕੀ ਕੁਛ।
ਸਾਰਿਆਂ ਤੇ ਹੋਊਗਾ, ਸਭ ਤੇ।
ਚਲੋ ਬੈਠ ਜਾਓ, ਸਾਰਿਆਂ ਤੇ ਹੋਣਾ ਹੁਣ।
ਸਾਰਿਆਂ ਤੇ।
ਹੁਣ ਸਾਰਿਆਂ ਤੇ ਹੋਣਾ। ਵਿੱਚ ਦੇਖੋ, ਮੇਰੀ ਸੁਣ ਲਓ ਗੱਲ ਇੱਕ ਮਿੰਟ ਲਈ। ਮੈਂ ਤੁਹਾਨੂੰ ਸਭ ਨੂੰ, ਬੇਸ਼ੱਕ ਤੁਸੀਂ ਕੌਂਸਲਰ ਆ, ਲੋਕਾਂ ਦੇ ਚੁਣੇ ਹੋਏ ਆ, ਤੁਸੀਂ ਆਪਣਾ ਫਰਜ਼ ਠੀਕ ਤਰੀਕੇ ਨਾਲ ਨਹੀਂ ਨਿਭਾਇਆ। ਜੇ ਤੁਸੀਂ ਨਿਭਾਇਆ ਹੁੰਦਾ, ਮੈਨੂੰ ਅੱਜ ਇਹਦੀ ਜ਼ਰੂਰਤ ਨਹੀਂ ਸੀ ਪੈਣੀ ਜੋ ਮੈਨੂੰ ਅੱਜ ਬੈਠਣਾ ਪੈ ਰਿਹਾ। ਠੀਕ ਹੈ? ਸੁਣ ਲਓ, ਸੁਣ ਲਓ।
ਬਹਿਸ ਨਹੀਂ ਕਰਨੀ।
ਚਾਹੇ ਕੋਈ MC, ਚਾਹੇ ਕੋਈ ਮੇਰਾ ਵਰਕਰ, ਚਾਹੇ ਕੋਈ ਵੀ, ਜਿਹੜਾ ਕਾਨੂੰਨ ਦੇ ਆੜੇ ਆਊਗਾ, ਜਿਹੜਾ ਸ਼ਹਿਰ ਦੀ ਤਰੱਕੀ ਦੇ ਆੜੇ ਆਊਗਾ, ਜਿਹੜਾ ਟੈਕਸ ਨਹੀਂ ਦਊਗਾ, ਜਿਹੜਾ ਇਲੀਗਲ ਕੰਮ ਕਰੂਗਾ, ਜਿਹੜਾ ਇਲੀਗਲ ਬਿਲਡਿੰਗਸ ਬਣਾਊਗਾ, ਜਿਹੜਾ ਸ਼ਹਿਰ ਦੀ ਡਿਵੈਲਪਮੈਂਟ ਦੇ 'ਚ ਅੜਿੱਕਾ ਬਣੂਗਾ, ਮੇਰਾ ਹੈ ਨਹੀਂ ਕੋਈ ਵੀ। ਮੈਂ ਤੁਹਾਨੂੰ ਸਾਫ਼ ਦੱਸ ਦਿਆਂ, ਮੈਂ ਨਹੀਂ ਉਹਦੇ ਵਿੱਚ ਕਿਸੇ ਦੀ ਵੀ ਸੁਣਨੀ। ਫਿਰ ਨਾ ਕਿ ਉਹ ਦੱਸਿਆ ਨਹੀਂ ਗੱਲ।
ਮੈਡਮ ਜੀ, ਇੱਕ ਬੰਦਾ ਜਿਹੜਾ ਤੁਸੀਂ ਦੱਸਦੇ ਨਾ ਜਿਹਦੀ ਲੱਤ ਹੈ ਨਹੀਂ, ਉਹ ਉੱਥੇ ਲਾਇਆ, ਉਹਦੀ ਤਨਖਾਹ ਪੁੱਛੋ ਕਿੰਨੀ ਹੈ।
ਤੇ 1300 ਰੁਪਈਆ ਰੋਜ਼ ਦਾ ਆਉਂਦਾ ਤੇ
ਇਹ ਸਾਡਾ ਸਵਾਲ ਨਹੀਂ ਹੈਗਾ।
ਬਹਿ ਜਾਓ, ਬਹਿ ਜਾਓ ਤੁਸੀਂ, ਕੋਈ ਨਹੀਂ, ਬੈਠ ਉਹ ਆਪਾਂ ਉਹਦੀ ਨਾ ਕਰਦੇ ਆ।
ਵਾਧੂ ਜਾਂਦਾ ਪੈਸਾ ਉੱਥੇ। ਮੈਂ ਅੱਡਾ ਮੈਂ ਲੈਣਾ, ਮੈਨੂੰ ਅੱਡਾ ਦੇ ਦੇਣ ਕਿਰਾਏ ਤੇ। ਉਹ ਕਰਦੇ ਨਹੀਂ, 4 ਸਾਲ ਹੋ ਗਏ ਅੱਡੇ ਨੂੰ, 5 ਸਾਲ ਬੰਦ।
ਤੁਸੀਂ ਇੱਕ ਮਿੰਟ ਜੀ, ਈਓ ਸਾਹਿਬ, ਇਹਦੀ ਨਾ ਤੁਸੀਂ ਆਕਸ਼ਨ ਲਾਓ,
ਜੀ, ਮੈਂ ਦੇਖਦਾ ਜੀ। ਠੀਕ ਹੈ ਜੀ, ਮੈਂ ਪ੍ਰਾਈਵੇਟ
ਬਹੁਤ ਕਹਿੰਦੇ ਆ ਜੀ, ਕਈ ਵਾਰੀ ਕਿਹਾ
ਅੱਡੇ ਦੀ ਆਕਸ਼ਨ ਕਰੋ,
ਕਰ ਦਿੰਦਾ ਜੀ।
ਵੀ
ਆਕਸ਼ਨ ਕਰੋ। ਤੁਸੀਂ ਕੱਲ੍ਹ ਹੀ ਆਪਣਾ ਮੁਲਾਜ਼ਮ 60-70 ਹਜ਼ਾਰ ਦਾ ਬਿਠਾਉਣਾ ਉੱਥੇ, ਹੋਰ ਥੋੜ੍ਹੇ ਕੰਮ ਸ਼ਹਿਰ 'ਚ
ਠੀਕ।
ਦੋ ਜੀ, ਦੋ, ਇੱਕ ਨਹੀਂ ਦੋ ਬਹਿੰਦੇ ਆ।
ਕਰਨ ਵਾਲੇ।
ਅੱਗੇ ਦਿੱਤਾ ਸੀ ਆਪਸ਼ਨ ਤੇ ਜੀ, ਆਂਦੀ ਵੀ ਆਮਦਨ ਵੀ ਆਂਦੀ ਸੀਗੀ, ਬਾਅਦ ਚ ਪਤਾ ਨਹੀਂ
ਇੱਕ ਮਿੰਟ ਜੀ, ਤੁਸੀਂ ਜਿੰਨੀਆਂ ਇੱਦਾਂ ਦੀਆਂ ਚੀਜ਼ਾਂ ਆ,
ਜੀ।
ਕਿਉਂ ਰੋਕਤਾ ਇਹਨਾਂ ਨੇ।
ਕੱਲ੍ਹ ਨੂੰ ਤੁਸੀਂ ਜਿਹੜੀਆਂ ਕਾਰ ਪਾਰਕਾਂ ਆ, ਇਹਨੂੰ ਕਾਰ ਪਾਰਕਾਂ ਦੇ ਲੋਕਾਂ ਨੂੰ ਸਹੂਲਤ ਦਿਓ, ਤੁਸੀਂ ਅੱਡੇ ਦੀ ਆਕਸ਼ਨ ਦਾ ਪ੍ਰੋਸੈਸ ਸ਼ੁਰੂ ਕਰ ਦਿਓ, ਠੀਕ ਹੈ ਜੀ।
ਜੀ। ਕਰ ਠੀਕ ਠੀਕ ਜੀ।
ਇੱਕ ਨਾ ਇੱਕਦਮ ਤੁਸੀਂ ਜਿਹੜੀਆਂ ਤੁਹਾਡੀਆਂ ਆਦਤਾਂ ਨੇ ਨਾ, ਹਾਵੀ ਨਹੀਂ ਹੋਣਾ ਇਹਨਾਂ ਦੇ ਉੱਤੇ, ਫੋਰਸ ਨਹੀਂ ਇਹਨਾਂ ਨੂੰ ਕਰਨਾ।
ਅਸੀਂ ਤਾਂ ਕਮਾਈ ਦਾ ਸਾਧਨ ਬਣਾਉਂਦੇ ਆ ਜੀ,
ਤੁਸੀਂ ਬੈਠ ਕੇ ਤੁਹਾਡੇ ਆਹੀ ਤਰੀਕੇ ਆ। ਮੈਂ ਕਿਉਂ ਮੀਟਿੰਗਸ ਬੰਦ ਕੀਤੀਆਂ?
ਅਸੀਂ
ਤੁਸੀਂ ਇੱਦਾਂ ਚਿੜੀਆਂ ਵਾਂਗੂ ਲੜਦੇ ਹੋ ਆਪਸ ਦੇ ਵਿੱਚ, ਹੈ ਨਾ?
ਲੜਦੇ ਨਹੀਂ ਇਸ ਦਾ ਜੀ ਕਿਸੇ ਨਾਲ, ਅਸੀਂ ਸਾਧਨ ਬਣਾਉਂਦੇ ਆ।
ਫਿਰ ਮੈਨੂੰ ਉਹਦੇ ਵਿੱਚ ਆਉਣਾ ਚੰਗਾ ਨਹੀਂ ਲੱਗਦਾ। ਹੁਣ ਮੇਰੀ ਗੱਲ ਚੱਲਦੀ, ਹੁਣ ਸੁਣ ਲਓ। ਇੱਕ ਸਾਡਾ ਹੋ ਗਿਆ ਟ੍ਰੈਫਿਕ ਦਾ ਮੁੱਦਾ। ਨੰਬਰ 2 ਤੇ ਸਾਡਾ ਕੋਈ ਵੀ ਜਿੰਨੇ ਵੀ ਤੁਸੀਂ ਇੱਥੇ ਮੁਲਾਜ਼ਮ ਬੈਠੇ ਨੇ ਕੌਂਸਲ ਦੇ ਜਿੰਨੇ ਮੁਲਾਜ਼ਮ ਹੈ ਅੰਦਰ ਆ ਜਾਓ।
ਆਹ ਟੈਕਸ ਵਾਲੇ ਭੇਜਿਓ ਅੰਦਰ।
ਮੈਮ, ਇੱਕ ਗੱਲ ਹੋਰ ਕਰਾਂ ਜੀ।
ਨਹੀਂ ਹੋ ਅਗਲੀ
ਹੁਣ ਨਹੀਂ ਜੀ,
ਇੱਕ ਸਾਡੇ ਇੱਥੇ ਬੱਸ ਸੁਵਿਧਾ ਹੈ ਨਹੀਂ, ਪਲੀਜ਼।
ਅਗਲੀ ਚ ਭੈਣ ਜੀ, ਅਗਲੀ ਚ ਕਰ ਲਿਓ।
ਕਿੱਥੇ ਦੀ
ਨੂਰਮਹਿਲ ਤੋਂ ਜਾਣ ਦੀ ਕੋਈ ਵਧੀਆ ਬੱਸ ਹੈ ਨਹੀਂ, ਨਾ ਜਲੰਧਰ, ਲੁਧਿਆਣੇ।
ਉਹ ਨੋਟਡ ਹੈ, ਨੋਟਡ ਹੈ ਜੀ, ਨੋਟਡ ਹੈ, ਨੋਟਡ ਹੈ, ਨੋਟਡ ਹੈ ਜੀ, ਸਾਰਾ ਨੋਟਡ ਹੈ, ਨੋਟ ਹੈ ਜੀ।
ਕਰਦੇ ਆ। ਉਹ ਤਾਂ ਰੂਟ ਹੈ ਨਾ ਜਿਹੜੇ ਲੱਗੇ ਹੋਏ, ਬੱਸਾਂ 'ਚ ਬਹਿੰਦਾ ਕੌਣ ਹੈ? ਬੱਸਾਂ ਅੱਜ ਕੱਲ੍ਹ ਉਹ ਫਿਰ ਕਿਰਾਏ ਪੂਰੇ ਨਹੀਂ ਹੁੰਦੇ, ਬੱਸਾਂ ਬੰਦ ਹੋ ਜਾਂਦੀਆਂ।
ਪਰ EMPLOYE ਬਹੁਤ ਤੰਗ ਹੋ ਰਹੇ ਆ, EMPLOYE ਬਹੁਤ ਤੰਗ ਹੋ ਰਹੇ ਆ ਜਦੋਂ ਆਉਂਦੇ ਆ, ਆਪਣਾ ਟੈਂਪੋ ਲੈ ਕੇ ਆਉਂਦੇ, ਉਹਨਾਂ ਨੂੰ
ਕੋਈ ਨਹੀਂ ਭੈਣ ਜੀ, ਨੋਟ ਹੈ ਉਹ।
ਨੋਟ ਹੈ, ਕਰਾਂਗੇ,
ਬਹੁਤ ਅਸੁਵਿਧਾ ਹੁੰਦੀ ਹੈ ਜੀ।
ਭੈਣ ਜੀ, ਨੋਟ ਹੈ ਭੈਣ ਜੀ, ਨੋਟ।
ਨੋਟ ਹੈ, ਕਰਦੇ ਆ। ਸਾਰੇ ਮੁਲਾਜ਼ਮ, ਕੀ ਗੱਲ ਹੈ ਤੁਹਾਨੂੰ ਇੱਥੇ ਖੜੇ ਹੋਣ ਨੂੰ ਭਾਰੇ ਲੱਗਦੇ ਹੋ?
ਆ ਜਾਓ,
ਇੱਥੋਂ ਜੰਡਿਆਲੇ ਲੈ ਕੇ ਬੱਸ ਜਾਂਦੇ ਆ ਜੀ।
ਠੀਕ ਹੈ,
ਆ ਜਾਓ, ਇੱਥੇ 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 ਰੁਕ ਜਾਓ।
ਇੱਥੇ ਖੜੇ ਰਹੋ ਤਾਂ ਇੱਥੇ ਖੜ ਜਾਓ ਸਾਰੇ ਜਾਣੇ। ਜਿੰਨਾ ਕੌਂਸਲ ਦਾ ਅਮਲਾ ਫੈਲਾ ਹੈ, ਜਿੰਨਾ ਬਾਕੀ ਪ੍ਰਸ਼ਾਸਨ ਬੈਠਾ, ਕਿਸੇ ਨੇ ਕੰਮ ਦੇ ਵਿੱਚ ਕੁਤਾਹੀ ਕੀਤੀ, ਕਿਸੇ ਨੇ ਤੁਹਾਡੀਆਂ ਆ ਟੈਕਸ ਕਲੈਕਸ਼ਨ ਦੀਆਂ ਕਿਤੇ ਵੀ ਤੁਸੀਂ ਮਤਲਬ ਭਾਈਚਾਰਕ ਸਾਂਝ ਬਣਾਈ ਕਿਤੇ ਕਿ ਇਹਨੂੰ ਰਹਿਣ ਦਿਓ, ਇਹ ਆਪਣਾ ਹੀ ਆ, ਜਾਂ ਟੈਕਸ ਕਲੈਕਸ਼ਨ ਦੇ ਵਿੱਚ ਕੋਈ ਵੀ ਕਿਤੇ ਦਿੱਕਤ ਆਈ, ਮੈਂ ਹੁਣ ਸਾਡੇ ਫਿਗਰ ਲੈਣੇ ਸ਼ੁਰੂ ਕਰ ਦੇਣੇ ਆ, ਠੀਕ ਹੈ।
ਭਾਵੇਂ ਸਾਡਾ ਹੋਵੇ।
ਭਾਵੇਂ ਸਾਡਾ ਹੋਵੇ, ਭਾਵੇਂ ਕਿਸੇ ਹੋਰ ਦਾ ਹੋਵੇ, ਕੋਈ ਵੀ ਹੋਵੇ, ਜਿਵੇਂ ਮੈਂ ਤੁਹਾਨੂੰ ਕਿਹਾ, ਸਭ ਨੇ ਹਿੱਸੇਦਾਰ ਬਣਨਾ ਨਗਰ ਕੌਂਸਲ ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣ ਦੇ ਵਿੱਚ। ਟੈਕਸ ਕਲੈਕਸ਼ਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਸਭ ਦਾ ਇੱਕ ਵੱਡਿਓਂ ਕਰੋ ਜੋ ਵੀ ਕਰਨਾ, ਜਿਹੜੀਆਂ ਤੁਹਾਡੀਆਂ ਨਜਾਇਜ਼ ਕਬਜ਼ੇ ਨੇ ਸਭ ਦਾ ਇੱਕ ਵੱਡਿਓਂ ਕਰੋ ਜੋ ਵੀ ਕਰਨਾ। ਔਰ ਤੁਹਾਡੇ ਕੋਲ ਜਿਹੜੀਆਂ ਫਾਈਲਾਂ ਪਈਆਂ ਨੇ, ਅੱਜ ਪੈਂਡੈਂਸੀ ਮੈਨੂੰ ਦੱਸ ਦਿਓ ਤੁਹਾਡੇ ਕੋਲ ਕਿੰਨੀ ਆ ਨਕਸ਼ਿਆਂ ਵਾਲੀ ਪੈਂਡੈਂਸੀ। ਕਿਸ ਸਸਪੈਂਸ਼ਨ ਸ਼ੁਰੂ ਹੋਣੀ, ਜੇ ਮੈਨੂੰ ਖਾਲੀ ਵੀ ਹੋ ਜੂਗੀ ਨਗਰ ਕੌਂਸਲ ਤਾਂ ਕੋਈ ਦਿੱਕਤ ਨਹੀਂ, ਬਹੁਤ ਲਾਈਨਾਂ ਲੱਗੀਆਂ ਹੋਈਆਂ ਪਿੱਛੇ ਭਰਤੀ ਵਾਲਿਆਂ ਦੀਆਂ। ਅੱਜ ਤੋਂ ਬਾਅਦ ਨਗਰ ਕੌਂਸਲ ਦੇ ਮੁਲਾਜ਼ਮਾਂ ਦੀ ਸਸਪੈਂਸ਼ਨ ਸਟਾਰਟ ਹੋਊਗੀ, ਜਿਹੜਾ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਊਗਾ। ਅੰਦਰ ਮੈਂ ਕਮਰਿਆਂ 'ਚ ਵੜ ਕੇ ਬੈਠਣ ਨਹੀਂ ਦੇਣੇ। ਸ਼ਹਿਰ 'ਚ ਨਿਕਲੋ, ਸ਼ਹਿਰ 'ਚ ਨਿਕਲੋ, ਆਪੋ ਆਪਣੀ ਡਿਊਟੀ ਨਿਭਾਓ, ਆਪੋ ਆਪਣਾ ਕੰਮ ਕਰੋ। ਇਹ ਜਵਾਬਦੇਹੀ ਤੁਹਾਡੀ। ਹਰ ਮਹੀਨੇ ਇੱਥੇ ਆਉਣਾ ਮੈਂ, ਹਰ ਮਹੀਨੇ ਇਹਨਾਂ ਨੇ ਸਭ ਨੇ ਤੁਹਾਡੇ ਕੋਲੋਂ ਜਿੰਨੇ 42 ਨਕਸ਼ੇ ਪੈਂਡਿੰਗ ਆ, ਕਿੰਨੀ ਦੇਰ ਤੱਕ, ਕਿੰਨੀ ਦੇਰ?
ਤੇ ਮੈਡਮ,
6-7 ਮਹੀਨੇ ਹੋ ਗਏ।
ਕਾਰਨ?
ਮੈਡਮ, ਜੇਈ ਸਾਹਿਬ
ਮੈਮ, ਇਹਦੇ ਕਰਕੇ ਮੈਂ ਇਹਨੂੰ ਸਸਪੈਂਡ ਕੀਤਾ ਜੀ, ਕੱਲ ਕੀਤਾ।
ਫਿਰ ਸਸਪੈਂਡ ਹੈ ਤਾਂ ਫਿਰ ਇੱਥੇ ਕੀ ਕਰਦਾ ਹੈ?
ਹਾਜ਼ਰੀ ਤਾਂ ਇੱਥੇ ਲੱਗਣੀ।
ਪਰ ਇੱਕ ਸੈਕਿੰਡ ਮੈਂ ਲੈਣਾ।
ਇੱਕ ਇੱਕ ਮਿੰਟ, ਰੁਕੋ, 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 ਰੁਕੋ।
ਅੱਛਾ, ਜੇਈ ਹੁਣ ਤੁਹਾਡੇ ਕੋਲ ਆਉਣਾ ਸ਼ੁਰੂ ਹੋ ਗਿਆ ਸੀ ਜੇਈ। ਨੰਬਰ 2 ਤੇ ਜਿੱਦਣ ਮੇਰੀ ਮੀਟਿੰਗ ਹੋਵੇ, ਜੇਈ, ਐਸਓ, ਐਰਾ ਵਗੈਰਾ ਜਿੰਨੇ ਤੁਹਾਡੇ ਮੁਲਾਜ਼ਮ ਸਾਰੇ ਇੱਥੇ ਚਾਹੀਦੇ ਆ। ਨਹੀਂ ਹੋਣਗੇ ਤਾਂ ਮੈਂ ਨੋਟਿਸ ਕੱਢੂੰਗਾ, ਠੀਕ ਹੈ ਨਾ? ਗੈਰ ਹਾਜ਼ਰੀ ਲਾ ਕੇ ਮੈਂ ਡੀਸੀ ਨੂੰ ਭੇਜ ਦੇਣੀ। ਇੱਥੇ ਚਾਹੀਦੇ ਆ। ਅੱਜ ਵੀ ਹੋਣੇ ਚਾਹੀਦੇ ਸੀ। ਅੱਜ ਐਸਓ ਨੂੰ ਵੀ ਹੋਣਾ ਚਾਹੀਦਾ ਸੀ, ਅੱਜ ਤੁਹਾਡੇ ਜੇਈ ਇੱਥੇ ਸਾਰੇ ਉਹਨੂੰ ਜੇਈ ਨੂੰ ਵੀ ਹੋਣਾ ਚਾਹੀਦਾ ਸੀ, ਐਸਓ ਨੂੰ ਵੀ ਹੋਣਾ ਚਾਹੀਦਾ, ਇੱਕ ਅੱਧਾ ਮੁਲਾਜ਼ਮ ਹੋਰ ਤੁਹਾਡਾ। ਜ਼ਿੰਮੇਵਾਰੀ ਸਮਝ ਆ ਗਈ? ਤੁਹਾਡੇ ਲੈਵਲ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਸ਼ਹਿਰ ਵਾਸੀਆਂ ਨੂੰ ਆ ਗਈ ਤੇ ਜ਼ਿੰਮੇਵਾਰ ਤੁਸੀਂ ਹੋਈ ਹੋ, ਤੇ ਮੇਰੇ ਕੋਲੋਂ ਆਸ ਨਾ ਕਰਿਓ ਮੈਂ ਤੁਹਾਨੂੰ ਮਾਫ ਕਰੂੰਗੀ। ਬਹੁਤ ਹੋ ਗਿਆ, ਹਨੀਮੂਨ ਪੀਰੀਅਡ ਗਏ, ਠੀਕ ਹੈ? ਕੰਮ ਕਰੋ ਆਪੋ ਆਪਣਾ। ਦੂਸਰੀ ਗੱਲ ਹੈ, ਤੁਹਾਡਾ ਸੈਨੀਟਰੀ ਇੰਸਪੈਕਟਰ, ਤੁਹਾਨੂੰ ਕਿੰਨੇ ਸ਼ਹਿਰ ਹੈ ਤੁਹਾਡੇ, ਕਿੰਨੀਆਂ ਤੁਹਾਡੇ ਕੋਲ ਕਮੇਟੀਆਂ?
ਹਾਂਜੀ, ਮੇਰੇ ਕੋਲ ਪੰਜ ਕਮੇਟੀਆਂ ਜੀ।
ਕਿਹੜੀਆਂ ਕਿਹੜੀਆਂ?
ਫਿਲੌਰ, ਨੂਰਮਹਿਲ, ਬਿਲਗਾ, ਨਕੋਦਰ ਤੇ ਨਾਲ ਜੀ ਆਪਣੇ ਕੋਲ ਗੁਰਾਇਆ।
ਨਕੋਦਰ ਤੁਹਾਡੀ ਲੋੜ ਨਹੀਂ ਹੈ।
ਠੀਕ ਹੈ ਮੈਮ।
ਤੁਹਾਨੂੰ ਜ਼ਰੂਰਤ ਨਹੀਂ ਉੱਥੇ ਜਾਣ ਦੀ।
ਠੀਕ ਹੈ ਮੈਮ।
ਉਹ ਸਾਡਾ ਜਿਹੜਾ ਸੈਨੀਟਰੀ ਇੰਸਪੈਕਟਰ ਬਹੁਤ ਸੋਹਣਾ ਕੰਮ ਕਰੀ ਜਾਂਦਾ।
ਆਪਣੇ, ਹਾਂਜੀ, ਚੀਫ ਨਹੀਂ ਹੈ।
ਰਮਨ ਕਰਦਾ ਕੰਮ ਬਹੁਤ ਸੋਹਣਾ।
ਠੀਕ ਹੈ ਮੈਮ।
ਤੁਹਾਡੀ ਜ਼ਰੂਰਤ ਉੱਥੇ ਹੈ ਨਹੀਂ ਸਾਨੂੰ, ਜਾਓ ਨਾ ਜਾਓ, I don't mind.
Thanks ma'am.
ਹੁਣ ਹੋਰ ਕਿਹੜੀ ਆ?
ਹੋਰ ਜੀ ਫਿਲੌਰ।
ਫਿਲੌਰ ਦੇ ਕੋਲ ਦੋ ਹੈਗੇ ਆ।
ਨਹੀਂ ਜੀ ਮੈਮ, ਉਹ ਟ੍ਰਾਂਸਫਰ ਕਰਾ ਕੇ ਆਪਣਾ ਉੱਧਰ ਸਾਹਨੇਵਾਲ ਚਲੇ ਗਏ ਸੀ, ਮੈਂ ਸਿੰਗਲ ਹੀ ਹਾਂ।
ਹੁਣ ਤੁਸੀਂ ਸਿੰਗਲ ਹੋ?
ਹਾਂਜੀ।
ਹੋਰ ਇਸ ਤੋਂ ਇਲਾਵਾ ਕਿਹੜੀ ਆ?
ਇਸ ਤੋਂ ਇਲਾਵਾ ਮੇਰੇ ਕੋਲ ਗੁਰਾਇਆ ਜੀ।
ਓਕੇ।
ਤੇ ਬਿਲਗਾ ਜੀ, ਬਿਲਗਾ ਦਾ ਵੀ ਮੇਰਾ ਕੰਮ ਠੀਕ ਚੱਲ ਰਿਹਾ ਹੈ।
ਬਿਲਗਾ ਠੀਕ ਚੱਲ ਰਿਹਾ ਤੁਹਾਡਾ? ਬਿਲਗੇ ਵੀ ਕਿਹੜੀ ਤੁਸੀਂ ਡਿਊਟੀ ਦਿੰਦੇ ਆ?
ਮੈਮ ਜੀ, ਮੇਰਾ ਰਿਵਰਟ ਹੁੰਦਾ ਹੈ ਜੀ ਉੱਥੇ, ਮੇਰਾ ਵਰਕਆਊਟ।
ਮੇਰੀ ਗੱਲ ਸੁਣ ਲਓ।
ਠੀਕ ਹੈ।
ਤੁਹਾਡੀ ਸ਼ਿਕਾਇਤ ਮੈਨੂੰ ਪਹਿਲੇ ਦਿਨ ਤੋਂ ਆ ਰਹੀ ਹੈ ਕਿ ਤੁਸੀਂ ਇੱਥੇ ਹਾਜ਼ਰ ਨਹੀਂ ਹੁੰਦੇ।
ਠੀਕ ਹੈ ਮੈਮ। ਠੀਕ ਹੈ।
ਅਗਲੇ 15 ਦਿਨ ਤੁਸੀਂ ਕਿਸੇ ਹੋਰ ਕਮੇਟੀ 'ਚ ਨਹੀਂ ਜਾਣਾ।
ਠੀਕ ਹੈ। ਠੀਕ ਹੈ।
ਕੋਈ ਗੱਲਬਾਤ ਹੋਵੇ ਮੈਨੂੰ ਦੱਸ ਦਿਓ।
Thanks.
ਕੋਈ ਤੁਹਾਡੇ ਤੇ ਪ੍ਰੈਸ਼ਰਾਈਜ਼, ਤੁਹਾਨੂੰ ਦਬਾਅ ਪੈਂਦਾ ਮੈਨੂੰ। 15 ਦਿਨਾਂ ਦੇ ਵਿੱਚ ਵਿੱਚ ਮੈਨੂੰ ਸ਼ਹਿਰ ਸਾਰਾ ਸਾਫ਼ ਚਾਹੀਦਾ।
ਠੀਕ ਹੈ।
ਕੱਲ ਅੱਗ ਲੱਗੀ ਹੋਈ ਸੀ ਇੱਥੇ ਕੂੜੇ ਨੂੰ।
ਯੈਸ ਮੈਮ, ਮੈਨੂੰ ਆਈ ਸੀ।
ਉਹਦੇ ਵਾਸਤੇ ਤੁਸੀਂ ਰਿਸਪੌਂਸੀਬਲ ਹੋ।
ਸ਼ੋਰ।
ਸਮਝ ਗਏ ਮੇਰੀ ਗੱਲ? 15 ਦਿਨ ਮੈਨੂੰ ਤੁਹਾਨੂੰ ਡੇਲੀ ਹਾਜ਼ਰੀ ਚਾਹੀਦੀ ਹੈ। ਇੱਕ ਵੀ ਦਿਨ ਤੁਸੀਂ ਮੈਨੂੰ ਬਿਨਾਂ ਦੱਸੇ ਗੈਰ ਹਾਜ਼ਰ ਹੋਏ,
ਠੀਕ ਹੈ।
ਕਹਾਣੀ ਖਤਮ। ਸਮਝ ਗਏ? 15 ਦਿਨਾਂ ਦੇ ਵਿੱਚ ਕੂੜਾ ਕਰਕਟ ਜਿੱਥੇ ਜਿੱਥੇ ਕਿਤੇ ਪਏ ਆ, ਆਇਡੈਂਟੀਫਾਈ ਕਰੋ ਕਿ ਕੂੜਾ ਕਿੱਥੇ ਸੁੱਟੀਏ ਤਾਂ ਕਿਸੇ ਨੂੰ ਨੁਕਸਾਨ ਨਹੀਂ ਹੁੰਦਾ।
ਠੀਕ ਹੈ।
ਠੀਕ ਹੈ? ਜਿੱਥੇ ਬੇਤਹਾਸ਼ਾ ਕੂੜਾ ਚਾਰ ਚੁਫੇਰੇ ਪਿਆ, ਕਿੱਦਾਂ ਸਫਾਈ ਕਰਨੀ, ਕਿਹੜੇ ਸੰਸਾਧਨ ਚਾਹੀਦੇ ਤੁਹਾਨੂੰ, ਕੀ ਤੁਹਾਡੇ ਕੋਲ ਹੈ ਨਹੀਂ, ਉਹ ਤੁਸੀਂ ਈਓ ਸਾਹਿਬ ਤੋਂ ਲੈਣਾ।
ਠੀਕ ਹੈ।
ਤੁਹਾਨੂੰ ਕੋਈ ਸਾਧਨ ਚਾਹੀਦੇ, ਤੁਹਾਡੇ ਕੋਲ ਰੰਬੇ, ਦਾਤੀਆਂ, ਕਹੀਆਂ, ਐਰਾ ਵਗੈਰਾ, ਕਿਸੇ ਵੀ ਚੀਜ਼ ਦੀ ਕਮੀ ਆ ਤੇ ਈਓ ਸਾਹਿਬ ਨੂੰ ਦੱਸ ਦਿਓ, ਤੁਹਾਨੂੰ ਪੂਰਾ ਕਰਨਗੇ। ਈਓ ਸਾਹਿਬ ਤੁਹਾਡੇ ਕੋਲ ਪੂਰਾ ਨਾ ਹੋਵੇ ਤਾਂ ਮੈਨੂੰ ਦੱਸ ਦਿਓ। ਠੀਕ ਹੈ? ਕੁਛ ਜਿਹੜੀਆਂ ਪਾਈਪਾਂ ਤੁਹਾਡੀਆਂ ਸੀਵਰ ਦੀਆਂ ਬਲੌਕ ਨੇ, ਸੁਪਰ ਸਕਸ਼ਨ ਮਸ਼ੀਨ ਮੈਂ, ਤੁਸੀਂ ਲਿਖੋ ਆਪਣੇ ਨੂੰ, ਹੈੱਡ ਆਫਿਸ ਨੂੰ ਲਿਖ ਦਿਓ, ਤੁਹਾਨੂੰ ਉੱਥੋਂ ਲੈ ਦੇਣਗੇ।
ਜੀ। ਜੀ। ਨਹੀਂ, ਅਸੀਂ ਉਹ ਮਤਾ ਵੀ ਪਾਸ ਹੋ ਗਿਆ ਹੈਗਾ, ਉਹਦਾ ਟੈਂਡਰ ਲਗਾਉਣਾ, ਐਸਓ ਸਾਹਿਬ ਆ ਜਾਣ, ਅਸੀਂ ਉਹਦਾ ਹਾਂਜੀ, ਹਾਂਜੀ, ਜੈਟਿੰਗ ਕਮ ਸੁਪਰ ਸਕਸ਼ਨ।
ਸੁਪਰ ਸਕਸ਼ਨ ਮਸ਼ੀਨ ਦਾ? ਹੋ ਗਿਆ? ਨਹੀਂ, ਉਹ ਤਾਂ ਪਤਾ ਮੈਂ, ਉਹ ਜਿੰਨੀ ਦੇਰ, ਉਹ ਤਾਂ ਜਦੋਂ ਹੋਊਗਾ ਉਦੋਂ ਹੋਊਗਾ। ਇਨ ਬਿਟਵੀਨ ਤੁਸੀਂ ਡੇਲੀ ਬੇਸ ਤੇ ਤੁਹਾਨੂੰ ਸੁਪਰ ਸਕਸ਼ਨ ਮਸ਼ੀਨ ਮਿਲ ਜਾਂਦੀ ਹੈ।
ਉਹ ਮੈਂ ਜੀ ਨਕੋਦਰ ਤੋਂ ਮੰਗਵਾ ਲਈ ਦੀ ਹੈ, ਸ਼ਾਹਕੋਟ ਹੈਗੀ, ਮੈਂ ਉੱਥੋਂ ਵੀ ਮੰਗਵਾਈ।
ਸ਼ਾਹਕੋਟ ਵਾਲੀ ਮੰਗਾ ਲਓ।
ਸ਼ਾਹਕੋਟ ਵਾਲੀ ਦੁਬਾਰਾ ਮੰਗਾ ਲਓ, ਨਕੋਦਰ ਦਾ ਤਾਂ ਸਰਦਾ ਹੀ ਨਹੀਂ, ਵੱਡਾ ਸ਼ਹਿਰ ਹੈ।
ਜੀ।
ਸ਼ਾਹਕੋਟ ਵਾਲੀ ਦੁਬਾਰਾ ਮੰਗਾਓ।
ਠੀਕ ਹੈ ਜੀ।
ਜਿੰਨੀਆਂ ਚੀਜ਼ਾਂ ਅੱਜ ਜਿੱਥੋਂ ਜਿੱਥੋਂ ਤੁਹਾਨੂੰ ਨੋਟਿੰਗਸ ਅੱਜ ਮਿਲੀਆਂ, ਲਿਖੀਆਂ ਹੋਈਆਂ ਨੇ, ਉਹਨੂੰ ਸਾਰਿਆਂ ਨੂੰ ਕਲੀਅਰ ਕਰ ਦਿਓ।
ਲਿਖੀਆਂ। ਠੀਕ।
ਠੀਕ ਹੈ। ਇਸ ਤੋਂ ਇਲਾਵਾ ਤੁਸੀਂ ਸ਼ਹਿਰ ਦਾ ਕੂੜੇ ਦਾ ਤੁਹਾਡਾ ਹੋ ਗਿਆ। ਤੀਸਰਾ ਤੁਹਾਡਾ ਡਰੱਗਸ ਦਾ ਜਿਹੜਾ ਹੈਗਾ, ਕੱਲ੍ਹ ਡੀਸੀ ਸਾਹਿਬ ਨੂੰ ਮੈਂ ਨੋਟ ਕਰਵਾ ਦਿੱਤਾ ਸੀ ਪਰਸੋਂ। ਉੱਥੇ ਤੁਹਾਡੇ ਜੰਡਿਆਲਾ ਵੀ ਆਉਂਦਾ ਆ, ਉੱਥੇ ਬਿਲਗਾ ਵੀ ਆਉਂਦਾ। ਉਹਨਾਂ ਨੂੰ ਕਹਿ ਦਿੱਤਾ ਸੀ ਵੀ ਜੰਡਿਆਲੇ ਵਾਲੇ ਜੰਡਿਆਲੇ ਜਾਣ, ਬਿਲਗੇ ਵਾਲੇ ਬਿਲਗੇ ਜਾਣ, ਤੇ ਜਿਹੜੇ ਇੱਥੇ ਵਾਲੇ ਆ ਉਹ SHO ਸਾਹਿਬ ਤੁਸੀਂ ਉੱਤੇ ਕੰਟਰੋਲ ਕਰਨਾ, ਠੀਕ ਹੈ? ਕੋਈ ਵੀ ਉੱਥੇ ਸਵੇਰ ਦੇ ਜਿਹੜੇ 2 ਘੰਟੇ ਹੈਗੇ ਆ, ਉਹਨਾਂ ਤੋਂ ਇਲਾਵਾ ਕੋਈ ਵੀ ਡਰੱਗੀ ਨਜ਼ਰ ਆ ਜਾਵੇ, ਚੱਕ ਕੇ ਅੰਦਰ ਦੇ ਦਿਓ, ਠੀਕ ਹੈ? ਇਹ ਤੁਸੀਂ ਦੇਖਣਾ। ਬਾਕੀ ਯੰਗ ਮੈਨ ਨੇ ਤੁਹਾਨੂੰ ਥੋੜ੍ਹਾ ਜਿਹਾ ਕਿਹਾ, ਹੂਟਰ ਵਗੈਰਾ ਸ਼ਹਿਰ ਦੇ ਅੰਦਰ ਵੀ ਥੋੜ੍ਹੀ ਬਹੁਤੀ ਤੁਸੀਂ ਕਰ ਦਿਓ, ਠੀਕ ਹੈ? SDO ਸਾਹਿਬ ਲੇਟ ਹੋਏ। ਓਕੇ, ਓਕੇ ਜੀ। ਅੱਛਾ, ਕੂੜੇ ਦਾ ਹੋ ਗਿਆ, ਟ੍ਰੈਫਿਕ ਦਾ ਸਾਡਾ ਹੱਲ ਹੋ ਜਾਊਗਾ। ਟ੍ਰੈਫਿਕ ਦੇ ਵਿੱਚ ਸਟਰੀਟ ਲਾਈਟਸ ਦਾ ਉਹ ਬਕਾਇਦਾ ਅਸੀਂ ਨਿਸ਼ਾਨਦੇਹੀ ਕਰਾਂਗੇ ਕਿ ਕਿੱਥੇ ਕਿੱਥੇ ਲਾਈਟਾਂ ਦੀ ਜ਼ਰੂਰਤ ਆ। ਵੱਡੇ ਪੋਲ ਬਕਾਇਦਾ ਬਹੁਤ ਵਧੀਆ ਤਰੀਕੇ ਦੇ ਨਾਲ ਲਾਈਟਿੰਗ, ਪਹਿਲਾਂ ਨਿਸ਼ਾਨਦੇਹੀ ਹੋਏਗੀ, ਪੁਆਇੰਟ EO ਸਾਹਿਬ।
ਜੀ।
ਉਹਨੇ ਜਿੱਥੇ ਜਿੱਥੇ ਲਾਈਟਾਂ ਲੱਗਣੀਆਂ, ਵੱਡੀਆਂ ਲਾਈਟਾਂ, ਉਹਨਾਂ ਦੇ ਪੁਆਇੰਟ ਨਿਸ਼ਾਨਦੇਹੀ ਕਰਕੇ ਦੇਖੋ ਕਿ ਕਿੱਥੇ ਕਿੱਥੇ ਲਾਈਟਾਂ ਨੂੰ ਲੱਗਣ ਦੀ ਜ਼ਰੂਰਤ ਆ। ਚੌਂਕਾਂ ਦੇ ਵਿੱਚ, ਚੌਰਾਹਿਆਂ ਦੇ ਵਿੱਚ, ਸ਼ਹਿਰ ਦੇ ਅੰਦਰਲੇ ਪਾਸੇ ਵੱਡੀਆਂ ਲਾਈਟਾਂ ਲਾਉਣੀਆਂ।
ਜੀ, ਜੀ।
ਫਲੱਡ ਲਾਈਟਾਂ ਲਾਓ।
ਠੀਕ।
ਜਿਹਦੇ ਨਾਲ ਤੁਹਾਡਾ ਘੱਟੋ ਘੱਟ ਨਹੀਂ ਤਾਂ 200-200 ਮੀਟਰ ਤੱਕ ਤੁਹਾਡਾ ਰੋਸ਼ਨ ਹੋ ਜਾਵੇ ਚਾਰ ਚੁਫੇਰਾ ਸਾਰਾ। ਠੀਕ ਹੈ ਨਾ?
ਠੀਕ।
40 ਲੱਖ ਰੁਪਏ ਬਹੁਤ ਹੁੰਦਾ।
ਜੀ, ਜੀ।
ਠੀਕ ਨਾ? ਤੁਸੀਂ 40 ਲੱਖ ਦੇ ਵਿੱਚ 50 ਲਾਈਟਾਂ ਲਾ ਜਾਓ, 60 ਲਾਈਟਾਂ ਲਾ ਜਾਓ ਵੱਡੀਆਂ, ਤੇ ਮੈਨੂੰ ਨਹੀਂ ਲੱਗਦਾ ਕਿ ਗਲੀਆਂ 'ਚ ਰਹਿਣ ਦੀ ਸਾਨੂੰ ਕਿਤੇ ਜ਼ਰੂਰਤ ਪੈ ਜਾਊ।
ਜੀ। ਠੀਕ ਹੈ।
ਠੀਕ ਹੈ?
ਜੀ।
ਉਹ ਤੁਸੀਂ ਇਹ ਕਰ ਲਓ, ਠੀਕ ਹੈ? ਇਸ ਤੋਂ ਇਲਾਵਾ ਸਾਡਾ ਜਿਹੜਾ ਹੁਣ ਇਹ ਹੋ ਗਿਆ, PWD ਨਾਲ ਹੋ ਗਈ, ਸਾਡਾ ਰਾਬਤਾ ਹੋ ਗਿਆ। ਸੀਵਰ ਬੋਰਡ ਦਾ ਜਿਹੜਾ ਹੈਗਾ, ਤੁਸੀਂ ਸੀਵਰ ਬੋਰਡ ਤੋਂ ਨਾ, ਵਾਟਰ ਸਪਲਾਈ ਦਾ ਸਾਨੂੰ 1.5 ਕਰੋੜ ਰੁਪਇਆ ਆਇਆ ਪਿਆ, ਜਿਹਦਾ ਟੈਂਡਰ ਲੱਗਾ, ਮੇਰੇ ਖਿਆਲ ਅੱਜ ਕੱਲ੍ਹ 'ਚ ਖੁੱਲ੍ਹਣ ਵਾਲਾ। 13 ਤਰੀਕ, ਅਗਲੀ 13 ਤਰੀਕ ਨੂੰ ਸਾਡਾ ਟੈਂਡਰ ਖੁੱਲੂਗਾ। ਉਹ ਕੰਮ ਜਿਹੜਾ ਆ, ਉਹ ਵਾਟਰ ਸੈਨੀਟੇਸ਼ਨ ਵਾਲੇ ਕਰਨਗੇ। ਔਰ EO ਸਾਹਿਬ, ਤੁਸੀਂ ਵਾਟਰ ਸੈਨੀਟੇਸ਼ਨ ਦਾ ਮਤਾ ਪਾ ਕੇ ਡਿਪਾਰਟਮੈਂਟ ਦੇ ਹਵਾਲੇ ਕਰ ਦਿਓ।
ਠੀਕ ਹੈ।
ਤੁਹਾਡੇ ਸਾਂਭਣ ਦਾ ਨਹੀਂ ਹੈ, ਠੀਕ ਹੈ ਨਾ? ਡਿਪਾਰਟਮੈਂਟ ਸੰਭਾਲੇਗਾ। ਵਾਟਰ ਸੈਨੀਟੇਸ਼ਨ ਜਿਹੜੀ ਆ, ਉਹ ਇਹਨਾਂ ਨੇ ਹਜੇ ਤੁਹਾਡੇ ਕੋਲੋਂ ਲੈਣੀ ਨਹੀਂ, ਜਿੰਨੀ ਦੇਰ ਗਲਾਡਾ ਤੁਹਾਡੇ ਹਵਾਲੇ ਨਹੀਂ ਕਰ ਦਿੰਦਾ, ਕਿਉਂਕਿ ਗਲਾਡਾ ਨੇ ਹਜੇ ਤੁਹਾਨੂੰ ਬਾਈ ਲਾਅ ਤੁਹਾਨੂੰ ਦਿੱਤਾ ਨਹੀਂ ਹੈ। ਉਹਨੂੰ ਅਸੀਂ ਠੀਕ ਕਰ ਲੈਂਦੇ, ਠੀਕ ਕਰਕੇ ਤਾਂ ਫਿਰ ਅਸੀਂ ਤੁਹਾਨੂੰ ਉਹ DC ਸਾਹਿਬ ਕਰਨਗੇ ਤਾਂ ਤਾਂ ਹੋਊਗਾ ਨਾ।
ਓਕੇ।
ਹਾਂ, ਤੇ ਉਹ ਤੁਸੀਂ ਇਹਨੂੰ ਫਿਲਹਾਲ ਤੁਸੀਂ ਪਾਣੀ ਦਾ ਦੇ ਦਿਓ ਇਹਨਾਂ ਨੂੰ। ਟੈਂਡਰ ਖੁੱਲ੍ਹੇਗਾ, ਪਾਣੀ ਦੇ ਉੱਤੇ ਕੰਮ ਕਰਨਗੇ। ਮੈਂ ਮੁਹੱਲਿਆਂ ਦੇ ਵਿੱਚ ਦੇਖਿਆ ਸੀ ਉਸ ਦਿਨ DC ਸਾਹਿਬ ਦੇ ਨਾਲ ਕਿ ਗੰਦੇ ਪਾਣੀ ਦੇ ਵਿੱਚ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਆ, ਉਹਨਾਂ ਨੇ ਆਟੋਮੈਟਿਕਲੀ ਸੱਕ ਕਰਨਾ ਹੀ ਕਰਨਾ। ਤੁਸੀਂ ਕਿਤੇ ਨਾ ਕਿਤੇ ਤਾਂ ਕਮਜ਼ੋਰੀ ਹੁੰਦੀ ਹੈ ਨਾ ਪਾਈਪਾਂ ਦੀ, ਉਹ ਉਹਨਾਂ ਨੇ ਸੱਕ ਕਰਕੇ ਗੰਦਾ ਪਾਣੀ, ਅੱਗੋਂ ਬਰਸਾਤ ਆਉਣ ਵਾਲੀ ਹੈ, ਇਹਦੇ ਤੇ ਥੋੜ੍ਹਾ ਜਿਹਾ ਤੁਸੀਂ ਸਾਰਾ, ਕਿਉਂਕਿ ਉਹ ਪ੍ਰੋਜੈਕਟ ਵੀ ਜਿਹੜਾ ਤੁਹਾਡਾ ਹੈਗਾ, ਉਹ ਜਿੱਥੇ ਨਹੀਂ ਪਾਈਪਾਂ ਹੈਗੀਆਂ ਤੁਸੀਂ ਉੱਥੇ ਪਾਉਣੀਆਂ, ਔਰ ਜਿੱਥੇ ਗੰਦੇ ਪਾਣੀ ਦੇ ਜ਼ਿਆਦਾ ਤੁਹਾਡਾ ਲੱਗਦਾ ਹੈ ਕਿ ਵੀ ਡੈਮੇਜ ਹੈ, ਉਹ ਤੁਸੀਂ ਉਹ ਅੰਦਰ ਕਰਨਾ।
ਤੋਂ ਅੱਠ ਅੱਠ ਪਾਈਪਾਂ ਅੰਦਰ ਨੂੰ ਗਈਆਂ,
ਤੁਸੀਂ ਇੱਕ ਮਤਾ ਪਾ ਕੇ ਟੋਟਲ ਜਿਹੜੀ ਵਾਟਰ ਸਪਲਾਈ ਇਹਨਾਂ ਦੇ ਹਵਾਲੇ ਕਰ ਦਿਓ। ਇਹ ਇਹਨਾਂ ਨੂੰ ਪੁੱਛ ਲਓ ਕਿ ਕੀ ਜ਼ਰੂਰਤ ਹੈ ਇਹਨਾਂ ਨੂੰ, ਐਕਸੀਅਨ ਸਾਹਿਬ ਨਾਲ ਗੱਲ ਕਰ ਲਿਓ। ਠੀਕ ਹੈ ਨਾ? ਗੱਲ ਕਰਕੇ ਤੁਸੀਂ ਫਿਲਹਾਲ ਵਾਟਰ ਸਪਲਾਈ ਲੈ ਲਓ। ਫਿਰ ਸਾਡੇ ਕੋਲ ਗਲਾਡਾ ਵਾਲੇ ਬੈਠੇ ਆ ਤੇ ਤੁਸੀਂ ਸਰ ਆਪਾਂ ਕੱਲ੍ਹ ਮਿਲ ਰਹੇ ਹਾਂ।
ਜੀ ਜੀ ਮੈਮ।
ਠੀਕ ਹੈ।
ਜੀ।
ਤੁਸੀਂ ਵੀ ਮੇਰੀ ਤੁਹਾਨੂੰ ਕੱਲ੍ਹ ਮੈਂ ਉੱਥੇ ਕਰ ਦੂੰਗੀ ਕਿ ਵੀ ਤੁਸੀਂ ਇਹਨੂੰ ਸੀਵਰ ਬੋਰਡ ਨੂੰ ਦੇ ਦਿਓ।
ਠੀਕ ਹੈ ਜੀ।
ਪੇਮੈਂਟ ਵੀ ਜਿਹੜੀ ਰਹਿਣੀ ਸੀਵਰ ਬੋਰਡ ਨੂੰ ਦਿਓ, ਆਪਣਾ ਟੈਂਡਰ ਲਾਉਣ।
ਹਾਂਜੀ, ਹਾਂਜੀ, ਕੋਈ
ਤੁਸੀਂ ਸੀਵਰ ਬੋਰਡ ਦੇ ਹਵਾਲੇ ਕਰ ਦਿਓ।
ਠੀਕ ਹੈ ਜੀ।
ਅੱਗੋਂ ਵੀ ਜਿਹੜੀਆਂ ਸਾਡੀਆਂ ਚੀਜ਼ਾਂ ਹੈਗੀਆਂ ਤੇ ਉਹ ਅਸੀਂ ਫਿਰ ਸੈਟਲ ਕਰ ਲਾਂਗੇ।
ਰਾਈਟ।
ਗ੍ਰਾਂਟਾਂ ਨਾਲ ਹੀ ਕਰਨਾ, ਆਹ ਤਾਂ ਤੁਸੀਂ ਦੋਗੇ ਪੈਸੇ।
ਜੀ ਜੀ।
ਇਹ ਤਾਂ ਮੇਕ ਸ਼ੋਰ ਕਿ ਤੁਹਾਨੂੰ ਹੀ ਦੇਣੇ ਪੈਣੇ ਆ, ਅਸੀਂ ਇਹਦੇ ਵਿੱਚ ਆਉਣਾ ਹੀ ਨਹੀਂ ਹੈ।
ਜੀ, ਜੀ।
ਅੱਗੋਂ ਫਿਰ ਸਾਨੂੰ ਜ਼ਰੂਰਤ ਪਊਗੀ ਜਿਹੜੀ ਗ੍ਰਾਂਟਾਂ ਦੀ, ਫਿਰ ਅਸੀਂ ਉਹ ਲੈ ਲਾਂਗੇ।
ਠੀਕ ਹੈ।
ਠੀਕ ਹੈ ਨਾ? ਐਮਈ ਸਾਹਿਬ, ਤੁਸੀਂ ਚੱਕਰ ਚੁੱਕਰ ਮਾਰ ਕੇ ਇੱਥੇ ਥੋੜ੍ਹਾ ਬਹੁਤਾ ਹਾਲਾਤ ਦੇਖ ਜਾਇਆ ਕਰੋ ਜੀ। ਹੈਂ, ਨਕਸ਼ੇ ਵਗੈਰਾ ਪਾਸ ਪੂਸ ਹੋਣ ਵਾਲਾ ਕੁਛ ਨਾ ਕੁਛ ਸਮਥਿੰਗ ਤੁਸੀਂ ਆਪਣੇ ਕਹੋ ਉਹਨੂੰ ਐਸਓ ਨੂੰ ਕਿ ਸਮਾਂ ਦੇਵੇ ਇੱਥੇ ਪੂਰਾ। ਕਿਹੜਾ ਐਸਓ ਤੁਹਾਡੇ ਕੋਲ? ਕਮਲਪ੍ਰੀਤ?
ਕਮਲਪ੍ਰੀਤ।
ਕਿੰਨੇ ਦਿਨ ਹੈ ਉਹਦੇ ਇੱਥੇ?
ਹੈ ਤਾਂ ਜੀ ਹਫ਼ਤੇ 'ਚ ਇੱਕ ਦਿਨ ਤਾਂ ਆਵੇ।
ਇੱਕ ਕਿਉਂ ਆਵੇ ਬਈ?
ਪੰਜ ਕਮੇਟੀ, ਪੰਜ, ਮੇਰੇ ਤੋਂ ਵੀ ਪੰਜ ਹੈ ਜੀ।
ਤੁਹਾਡਾ ਕਰ ਦਿੰਦੇ, ਸੈਟਲ ਕਰ ਦੇਣਾ ਸਾਰਾ। ਤੁਸੀਂ ਜਿਹੜੀਆਂ ਪੰਜ ਕਮੇਟੀਆਂ ਬਿਲਗੇ ਨੂੰ ਉਹਦੀ ਜ਼ਰੂਰਤ ਨਹੀਂ, ਇੱਥੋਂ ਕਰਾ ਲਿਆ ਕਰੋ ਆ ਕੇ।
ਜੀ, ਠੀਕ ਹੈ ਜੀ।
ਇੱਥੇ ਤਾਂ ਤੁਸੀਂ ਮੈਨੇਜ ਕਰ ਸਕਦੇ ਨਾ।
ਮੈਂ ਤਾਂ ਇੱਥੇ ਰਹਿੰਦਾ ਜੀ, ਮੈਨੂੰ ਪਿਛਲੇ 3 ਜਨਵਰੀ ਦਾ ਮੈਂ ਦੁਨੀਆ ਗਿਆ।
ਨਹੀਂ, ਨਹੀਂ, ਜਿਹੜਾ ਤੁਹਾਡਾ ਐਸਓ ਆ, ਸੁਣੋ, ਜਿਹੜਾ ਤੁਹਾਡਾ ਐਸਓ ਆ ਉਹਦੇ 2 ਦਿਨ ਬਣਦੇ ਆ ਇੱਧਰ।
ਦੋਨਾਂ ਨੂੰ ਇੱਕ ਦਿਨ ਦੇ ਦਿਓ।
ਜੀ ਹਾਂ, ਬਿਲਕੁਲ।
ਤੁਸੀਂ ਉਹਨੂੰ ਜਿੱਥੇ ਵੀ ਬਿਠਾਉਣਾ 2 ਦਿਨ ਇੱਕ ਥਾਂ ਬਿਠਾ ਲਓ।
ਇੱਕੋ ਕੰਮ ਕਰੋ।
ਠੀਕ।
ਸਮਝ ਰਹੇ ਨਾ? ਤੁਹਾਡਾ ਨਿੱਕਾ ਨਿੱਕਾ ਨੇੜੇ ਨੇੜੇ ਤਾਂ ਹੈਗਾ। ਜੇ ਤੁਸੀਂ ਨੂਰਮਹਿਲ ਬੈਠੇ ਤਾਂ ਇੱਥੇ ਬਿਠਾ ਲਓ, ਬਿਲਗੇ ਵਾਲਾ ਕੰਮ ਵੀ ਇੱਥੇ।
ਨਹੀਂ, ਮੈਂ ਬੈਠਾ ਨਹੀਂ ਇੱਥੇ, ਨੂਰਮਹਿਲ ਹੀ ਬੈਠੂੰਗਾ ਮੈਂ।
ਬਿਲਗੇ ਵਾਲਾ ਕੰਮ ਵੀ ਇੱਥੋਂ ਲੈ ਲਓ।
ਠੀਕ ਜੀ।
ਤੇ ਜੇ ਬਿਲਗੇ ਬੈਠੇ ਤਾਂ ਉੱਥੇ ਬੁਲਾ ਲਓ, ਨੂਰਮਹਿਲ ਦਾ ਕੰਮ ਵੀ ਉੱਥੇ ਲੈ ਲਓ। 2 ਦਿਨ ਪੱਕੇ ਕਰ ਦਿਓ ਉਹਦੇ। ਨਹੀਂ ਕਰਦਾ, ਲਿਖ ਕੇ ਭੇਜ ਦਿਓ ਉਹਦੇ ਖਿਲਾਫ।
ਠੀਕ ਹੈ।
ਠੀਕ ਹੈ, ਕਿਸੇ ਦੀ ਕੋਈ ਇੱਥੇ ਰਿਆਇਤ ਨਹੀਂ ਹੈਗੀ। ਹੋਰ ਕਿਹੜਾ ਮਹਿਕਮਾ ਰਹਿ ਗਿਆ ਸਾਡਾ? ਹਾਂਜੀ, ਆਪਣਾ ਨੈਬ ਸਾਹਿਬ, ਚਾਹੀਦੀ ਆ ਸਾਨੂੰ ਨਿਸ਼ਾਨਦੇਹੀ।
ਜੀ।
ਸਾਨੂੰ ਨਿਸ਼ਾਨਦੇਹੀ ਚਾਹੀਦੀ ਆ ਢਾਬ ਦੀ। ਠੀਕ ਹੈ, ਸਾਨੂੰ ਪਤਾ ਲੱਗੇ ਕਿ ਨੂਰਮਹਿਲ ਦੀ ਕਿੱਥੇ ਕੁ ਤੱਕ ਆ। ਉੱਦਾਂ ਹੀ ਤਾਂ ਨਹੀਂ ਮਤਲਬ ਹਵਾ ਦੇ ਵਿੱਚ ਹੀ ਹੋਈ ਜਾਂਦਾ। ਢਾਬ ਕਿੰਨੀ ਚੌੜੀ ਆ, ਕਿੰਨਾ ਉਹਦਾ ਰਕਬਾ ਆ, ਕਿੱਥੋਂ ਦੀ ਨਿਕਲ ਰਿਹਾ, ਕੀ ਹੋ ਰਿਹਾ, ਸਾਨੂੰ ਉਹ ਟੋਟਲ ਉੱਥੇ ਜਿਹੜੀ ਹੈਗੀ ਨਾ ਉਹਦਾ ਕਰਵਾ ਕੇ ਦਿਓ। ਜਿਹੜੇ ਪਾਣੀ ਉੱਥੇ ਜਿਹੜੇ 30-40 ਕਿੱਲੇ ਪਾਣੀ ਦੀ ਮਾਰ ਥੱਲੇ ਆ, ਉਹਦੇ ਵਿੱਚ ਕੀ ਨਗਰ ਕੌਂਸਲ ਦਾ ਕੁਛ ਹੈਗਾ?
ਜੀ, ਬਿਲਕੁਲ।
ਇਹ ਆਇਡੈਂਟੀਫਾਈ ਕਰ ਦਿਓ। ਸ਼ਹਿਰ ਦੇ ਵਿੱਚ ਹੋਰ ਕਿੱਥੇ ਕਿੱਥੇ ਪ੍ਰਾਪਰਟੀਆਂ ਪਈਆਂ ਸ਼ਹਿਰ ਦੇ ਵਿੱਚ, ਸਾਡਾ ਪੂਰਾ ਤੁਸੀਂ ਨੂਰਮਹਿਲ ਸ਼ਹਿਰ ਦੀ ਇੱਕ ਲੈ ਲਓ ਕਿ ਕੌਂਸਲ ਦੀ ਪ੍ਰਾਪਰਟੀ ਕਿੱਥੇ ਕਿੱਥੇ ਹੈ, ਵਕਫ ਬੋਰਡ ਦੀ ਕਿੱਥੇ ਕਿੱਥੇ ਹੈ।
ਜੀ ਜੀ।
ਠੀਕ ਹੈ ਨਾ? ਨੂਰਮਹਿਲ ਸ਼ਹਿਰ ਦੇ ਵਿੱਚ ਇਹ ਸਾਨੂੰ ਇੱਕ ਆਇਡੈਂਟੀਫਾਈ ਕਰਕੇ ਇੱਕ ਮੈਪ ਬਣਾ ਦਿਓ, ਉਹਦੇ ਵਿੱਚ ਸਾਨੂੰ ਮੈਂਸ਼ਨ ਕਰ ਦਿਓ ਕਿ ਆਹ ਵਕਫ ਬੋਰਡ ਦੀ ਆ, ਆਹ ਕੌਂਸਲ ਦੀ ਆ, ਜਾਂ ਕਿਹਦੀ ਕਿਹਦੀ ਹੈਗੀ।
ਜੀ ਬਿਲਕੁਲ।
ਠੀਕ ਹੈ, ਹਾਂ, ਠੀਕ ਹੈ ਜੀ।
ਸੌਰੀ,
ਹਾਂਜੀ।
ਮੈਂ ਨਾ ਜਿੱਦਾਂ ਤੁਸੀਂ ਨਿਸ਼ਾਨਦੇਹੀ ਦੀ ਗੱਲ ਕੀਤੀ ਨਾ, ਪਿਛਲੀ ਵਾਰੀ ਵੀ ਕਿਹਾ ਸੀ, ਜਿੱਦਾਂ ਆਪਣੇ ਬੰਦਿਆਂ ਨੇ ਸਾਰਿਆਂ ਨੇ ਕਿਹਾ ਤਹਿਸੀਲਦਾਰ ਨੂੰ ਵੀ, ਹੁਣ ਦੀ ਗੱਲ ਨਹੀਂ, ਪਹਿਲੀ ਦੀ ਗੱਲ, ਲੇਡੀ ਸੀਗੇ ਉਦੋਂ, ਉਹਨਾਂ ਨੇ ਕਹਿਤਾ ਜੀ ਵੀਡੀਓ ਦਫ਼ਤਰ ਕਰੂਗਾ। ਉਹ ਵੀਡੀਓ ਦਫ਼ਤਰ ਨੂੰ ਫੋਨ ਕਰਦੇ, ਲੇਕਿਨ ਆਪਣੀ ਨਿਸ਼ਾਨਦੇਹੀ ਹੋਈ ਹੀ ਨਹੀਂ। ਕਿਸੇ ਬੰਦੇ ਨੇ ਆਪਣੇ ਸਿਰ ਤੇ ਜ਼ਿੰਮੇਵਾਰੀ ਨਹੀਂ ਲਈ।
ਹੁਣੇ ਕਰ ਦਿੰਦੇ ਕੀ ਸਰ, ਤੁਸੀਂ ਵੀਡੀਓ ਨੂੰ ਚਿੱਠੀ ਪਾ ਦਿਓ ਕਿ ਜੀ ਤੁਸੀਂ ਜਿਹੜੀ ਉਹਦੀ ਹੈਗੀ ਹੈ ਨਾ ਆਪਣੇ ਲਈ ਵੱਖਰਾ, ਉਹਨੂੰ ਵੱਖਰਾ ਦੇ ਦਿਓ ਕਿ ਚੂਹੇ ਕੀ ਤੇ ਬਾਠਾਂ ਦੀ ਜਿਹੜੀ ਉਹ ਪਾਣੀ ਦੇ ਥੱਲੇ ਸਾਰਾ ਹੈਗਾ, ਉਹਨਾਂ ਦੀ ਨਿਸ਼ਾਨਦੇਹੀ ਕਰੋ।
ਨਹੀਂ, ਅੱਜ ਮੇਰੀ ਨਾਇਬ ਸਾਹਿਬ ਨਾਲ ਹੋਈ ਵੀ ਹੈ ਗੱਲ, ਅਸੀਂ ਕਲੈਕਟਿਵਲੀ।
ਉਹ ਆਪਣੇ ਨਿਸ਼ਾਨ ਲਾ ਦੇਣਗੇ, ਹੈ ਨਾ?
ਹਾਂਜੀ, ਅੱਜ ਹਾਂਜੀ ਹਾਂਜੀ ਇਸ ਤੋਂ ਮੀਟਿੰਗ ਤੋਂ ਬਾਅਦ ਅਸੀਂ ਜਾਣਾ ਨਹੀਂ, ਉਹ ਹਾਂ, ਵੀਡੀਓ ਸਾਹਿਬ ਨੂੰ ਜੀ।
ਕਲੈਕਟਿਵਲੀ ਕਰ ਲਓ। ਉਹਨਾਂ ਨੂੰ ਲੈਟਰ ਤਾਂ ਕੱਢਣੀ ਪਊਗੀ ਕਿ ਨਹੀਂ? ਵੀਡੀਓ ਸਾਹਿਬ ਨੂੰ ਕੱਢੋਗੇ ਤਾਂ ਉਹ ਆਪਣਾ ਆਪਣਾ ਇਹਨਾਂ ਨੂੰ ਭੇਜਣਗੇ, ਫੇਰ ਹੀ ਕਲੈਕਟਿਵਲੀ ਹੋਊਗੀ।
ਕੱਢਣੀ ਪੈਣੀ।
ਫਿਰ ਇਧਰੋਂ ਤੁਸੀਂ ਆਪਣਾ ਭੇਜ ਦਿਓ।
ਹਾਂਜੀ ਹਾਂਜੀ ਅਸੀਂ ਤਿੰਨੇ ਜਣੇ ਬੈਠਾਂਗੇ ਜੀ, ਤਿੰਨੇ ਜਣੇ।
ਆਪਣੀ ਆਪਣੀ ਤੁਸੀਂ ਅਫੀਸ਼ੀਅਲੀ ਲੈਟਰਸ ਦੇ ਦਿਓ। ਕੱਲ੍ਹ ਨੂੰ ਸਾਨੂੰ ਉਸ ਨਿਸ਼ਾਨਦੇਹੀ ਦੀ ਰਿਪੋਰਟ ਚਾਹੀਦੀ ਹੈ।
ਜੀ ਜੀ ਹਾਂਜੀ।
ਠੀਕ ਹੈ ਨਾ? ਰਿਪੋਰਟ ਤਾਂ ਤਾਂ ਹੀ ਹੋਊਗੀ ਜੇ ਤੁਸੀਂ ਲਿਖ ਕੇ ਭੇਜੋਗੇ।
ਜੀ ਜੀ
ਵੀਡੀਓ ਨੂੰ ਵੀ ਕਹਿ ਦਿਓ। ਉਹਦਾ ਕੱਲ ਵੀਡੀਓ ਨੂੰ ਕਹਿਤਾ ਸੀ, ਡੀਸੀ ਸਾਹਿਬ ਦੇ ਸਾਹਮਣੇ ਕਹਿਤਾ ਸੀ। ਔਰ ਡੀਸੀ ਸਾਹਿਬ ਦੇ ਆਪ ਇਹ ਮੁੱਦਾ ਦੇਖਣ ਦੇ ਨਾਲ ਸਾਰਾ ਜੋ ਕੁਝ ਸਾਡੇ ਨਾਲ ਹੋ ਰਿਹਾ, ਉਹਦੇ ਨਾਲ ਕਾਫੀ ਸਾਰੇ ਮਸਲੇ ਹੱਲ ਹੋ ਜਾਂਦੇ, ਕਿਉਂਕਿ ਅੱਖੀਂ ਦੇਖਣ ਦੇ ਨਾਲ ਫਰਕ ਬਹੁਤ ਪੈ ਜਾਂਦਾ। ਤਕਰੀਬਨ ਅਸੀਂ ਗਲਾਡਾ ਵਾਲਾ ਸਿਲਸਿਲਾ ਤਾਂ ਅਸੀਂ ਨਿਪਟਾ ਹੀ ਲਵਾਂਗੇ ਕੱਲ੍ਹ ਨੂੰ। ਇਹਦਾ ਕੱਲ੍ਹ ਨੂੰ ਦੀ ਐਂਡ ਹੋ ਜਾਊਗਾ ਕਿ ਅੱਗੇ ਕੀ ਹੋਣਾ। ਠੀਕ ਹੈ ਜੀ।
ਇੱਕ ਬੇਨਤੀ ਸੀ ਕਿ ਜਿੱਦਾਂ ਨੂਰ ਮਹਿਲ ਦੀ ਐਕਸਟੈਂਸ਼ਨ ਕਰਨ ਲੱਗੇ ਹੋ ਨਾ ਜੀ, ਅਗਲੇ ਦਿਨ ਹੋਰ ਵੀ ਕਿਸੇ ਪਾਸੇ ਕਰਨ ਵਾਲੀ ਆ ਤੁਸੀਂ?
ਇੱਕ ਅਸੀਂ ਜਿਹੜੇ ਸਿੱਧ ਮਸਤੱਦੀ ਤੇ ਜਾਗੋ ਸੰਘਾ, ਉਹ ਬਿਲਕੁਲ ਨੇੜੇ ਆ। ਆਪਾਂ ਉਹਦਾ ਇੱਕ ਤੁਸੀਂ ਨਾ ਕੀ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਹੈਗੀ ਕਿ ਅਸੀਂ ਹੱਦਬੰਦੀ ਵਧਾਉਣੀ ਕਿੱਦਾਂ ਹੈ।
ਉਹ ਤਾਂ ਇਸ ਤਰ੍ਹਾਂ ਦੀ ਜਿਹੜੀ ਸੰਬੰਧਿਤ
ਪਟਾਲਾ ਦੀ ਵੀ ਕੁਛ ਏਰੀਆ ਵਾ, ਸਾਡੀਆਂ ਵੋਟਾਂ ਹੈਗੀਆਂ ਉੱਥੇ।
ਸਾਡਾ ਪੀਟੀਐਮ ਕਾਲਜ ਪੈਂਦਾ, ਵੋਟਾਂ ਆ ਉੱਥੇ ਕੋਟਲਾ ਮਹੱਲਾ।
ਵੋਟਾਂ ਨੂਰਮਹਿਲ ਦੀਆਂ ਵਾ, ਏਰੀਆ ਪੜਾਲਾਂ ਦਾ ਹੈਗਾ ਵਾ, ਇਦਾਂ ਦੀਆਂ ਕਈ ਸਮੱਸਿਆ।
ਉਹਨੂੰ ਸ਼ਾਮਲ ਕਰ ਲਓ।
ਉਹਦਾ ਜੀ ਨਹੀਂ ਜੀ, ਇਸ ਤਰ੍ਹਾਂ ਹੁੰਦੀਆਂ ਨੇ ਜਿਹੜਾ ਪੰਚਾਇਤਾਂ ਨੇ
ਉਹ ਫਿਰ ਵੋਟਾਂ ਕਿੱਦਾਂ ਬਣੀਆਂ ਇੱਥੇ ਦੀਆਂ?
ਉਹ ਬਸ ਬਣੀਆਂ ਨਹੀਂ।
ਉਹਦੇ 50 ਕਨੈਕਸ਼ਨ ਚੱਲਦੇ ਜੀ ਪਾਣੀ ਦੇ, ਕੋਈ ਬਿੱਲ ਨਹੀਂ ਲਿਆ।
ਡੇਰਿਆਂ ਦੇ
ਸਾਡੀ ਵਾਟਰ ਸਪਲਾਈ ਚੱਲਦੀ ਆ ਸਭ ਬਸ ਠੀਕ।
ਹਾਂ, ਇੱਕ ਹੋਰ ਗਲਾਡਾ ਨੂੰ ਇੱਕ ਤੁਸੀਂ ਉਹਨਾਂ ਨੂੰ ਪੁੱਛੋ ਵੀ ਸ਼ਿਵ ਵਿਹਾਰ ਕਲੋਨੀ ਦੇ ਵਿੱਚ ਤੁਸੀਂ ਸੀਵਰ ਕਿਸ ਬੇਸ ਤੇ ਪਾਇਆ ਸੀ? ਉਹ ਮੁੰਡੇ ਦਾ ਪੁਆਇੰਟ ਹੈ ਔਰ ਮੈਂ ਵੀ ਜਾਣਨਾ ਚਾਹੁੰਦੀ ਹਾਂ ਕਿ ਸ਼ਿਵ ਵਿਹਾਰ ਕਲੋਨੀ ਦੇ ਵਿੱਚ ਕਿਸ ਬੇਸ ਤੇ ਸੀਵਰ ਪਾਇਆ ਸੀ?
ਸਟਰੀਟ ਲਾਈਟ ਵੀ ਹੈ ਸ਼ਾਇਦ।
ਜੇ ਸੀਵਰ ਪਾਇਆ ਸੀ ਤਾਂ ਫਿਰ ਬਾਕੀ ਡਿਵੈਲਪਮੈਂਟ ਕਿਉਂ ਨਹੀਂ ਕੀਤੀ? ਠੀਕ ਹੈ ਨਾ?
ਠੀਕ ਹੈ।
ਉੱਥੇ ਆਪਾਂ ਪੈਸੇ ਲਾ ਰਹੇ ਹਾਂ।
ਠੀਕ ਹੈ ਜੀ।
ਜਿੰਨੇ ਕੁ ਵੀ ਲਾਏ ਹੁਣ ਤੱਕ ਉਹ ਲੋਕ ਨਰਕ ਦੇ।
8-9 ਸਾਲ ਤੋਂ ਬਾਅਦ ਸ਼ਿਵ ਵਿਹਾਰ ਕਲੋਨੀ ਦੇ ਲੋਕਾਂ ਨੂੰ ਇੰਟਰਲੋਕਿੰਗ ਟਾਈਲ ਮਿਲੀ ਹੈ। ਉਹ ਵੀ ਜਿਹਨੇ ਜਿਹਨੇ ਥੋੜੀ ਮਦਦ ਮੇਰੇ ਸੁਣਨ ਚ ਆਇਆ ਸੀ ਤੁਸੀਂ ਕੀਤੀ ਸੀ, ਬਾਕੀ ਕਈ ਲੋਕਾਂ ਨੇ ਪੱਲਿਓਂ ਪੈਸੇ ਪਾਏ ਸੀ। ਮੈਂ ਵੀਡੀਓ ਬਣਾਈ।
ਕਰੇ ਜਾਂਦੇ ਅਸੀਂ ਵੀ ਕਰ ਰਹੇ ਹਾਂ, ਉਹ ਵੀ ਕਰ ਰਹੇ ਆ, ਮਤਲਬ ਹੁਣ
ਜਿੱਥੇ ਜਿੱਥੇ ਲੋਕਾਂ ਦੇ ਘਰ ਨਹੀਂ ਹੈਗੇ, ਜਿਨ੍ਹਾਂ ਕੋਲ ਸਮਰੱਥ ਨਹੀਂ ਹੈਗਾ ਪੈਸੇ ਦੇਣ ਦਾ, ਉੱਥੇ ਇੰਟਰਲੋਕਿੰਗ ਹੈ ਨਹੀਂ। ਜਿੱਦਾਂ ਡਬਲ ਲੇਨ ਦੇ ਵਿੱਚ ਸਿੰਗਲ ਸਾਈਡ ਤੇ ਇੰਟਰਲੋਕਿੰਗ ਹੈ, ਦੂਜੀ ਸਾਈਡ ਤੇ ਹੈ ਹੀ ਨਹੀਂ।
ਬਸ ਆਪਾਂ ਹੁਣ ਬੈਠਣ ਲੱਗ ਪਏ ਆ, ਸਾਰੇ ਕਰ ਲਾਂਗੇ।
Thank you.
ਉਹ ਪੁੱਛੋ ਇਹਨਾਂ ਨੂੰ ਗਲਾਡਾ ਨੂੰ ਚਿੱਠੀ ਪਾ ਕੇ ਕਿਸ ਬੇਸ ਤੇ ਉੱਥੇ ਸੀਵਰ ਪਿਆ। ਜੇ ਸੀਵਰ ਪਾਇਆ ਤਾਂ ਫਿਰ ਡਿਵੈਲਪਮੈਂਟ ਕਿਉਂ ਨਹੀਂ ਹੋਈ?
ਮੈਡਮ, ਅੱਡੇ ਨੂੰ ਖੰਡਰ ਬਣਾਉਣ ਨੂੰ ਫਿਰਦੇ ਆ, ਉਹ ਅੱਡੇ ਦੀ ਬੋਲੀ ਲਵਾਓ, ਮੈਨੂੰ ਠੇਕੇ ਤੇ ਦੇ ਦੇਣ।
ਠੀਕ ਹੈ। ਕਹਿ ਤਾਂ ਦਿੱਤਾ ਜੀ।
ਨਹੀਂ, ਦੇਖ ਲਿਓ।
ਬਾਰ-ਬਾਰ ਨਾ ਗੱਲ
ਤੁਸੀਂ ਹੁਣ ਕਹਿ ਚੱਲੇ ਆ, ਅਗਲੀ ਮੀਟਿੰਗ ਤੇ ਆ ਕੇ ਦੇਖ।
ਇਹ ਤਾਂ ਨਹੀਂ ਕਰਨੀ।
ਓਪਨ ਆਕਸ਼ਨ ਰੱਖਣੀ ਹੈ ਇੱਥੇ।
ਇਹ ਤਾਂ ਗੱਲ ਹੀ ਨਹੀਂ ਨਾ ਕਰਨੀ।
ਇੱਕ ਮਿੰਟ।
ਇਹ 3 ਸਾਲ ਇਸ ਕੰਮ 'ਚ ਹੀ ਲੰਘ
ਇੱਕ ਮਿੰਟ, ਮੇਰੀ ਗੱਲ ਸੁਣੋ। ਤੁਸੀਂ ਤੁਹਾਡੇ ਕੰਮ ਨਾ ਹੋਣ ਦੇ ਕਾਰਨ ਵੀ ਇਹ ਤੁਸੀਂ ਪਹਿਲਾਂ ਇਰੀਟੇਟ ਕਰ, ਜਦ ਮੈਂ ਆਰਡਰ ਕਰ ਦਿੱਤਾ ਉਹਨੂੰ ਕਿ ਜੀ ਆਕਸ਼ਨ ਰੱਖੋ, ਆਕਸ਼ਨ ਦਾ ਇੱਕ ਤਰੀਕਾ ਹੁੰਦਾ ਆ। ਹੁਣ ਤੁਹਾਡੀ ਪਹਿਲਾਂ ਕੌਂਸਲ ਦੀ ਮੀਟਿੰਗ ਹੋਊਗੀ, ਕੌਂਸਲ ਦੀ ਮੀਟਿੰਗ 'ਚ ਤੁਸੀਂ ਮਤਾ ਲੈ ਕੇ ਆਓਗੇ, ਮਤੇ ਤੋਂ ਬਾਅਦ ਤੁਸੀਂ ਉਹਦੀ ਆਕਸ਼ਨ ਵਾਸਤੇ ਈ ਟੈਂਡਰਿੰਗ ਕਰੋਗੇ।
ਪਾ ਚੁੱਕੇ ਹਾਂ।
ਹੈ।
ਪਾ ਚੁੱਕੇ ਹਾਂ, ਪੁੱਛ ਲਓ ਜਰਾ।
ਪ੍ਰੋਸੈਸ ਜਿਹੜਾ ਉਹ ਪ੍ਰੋਸੈਸ ਦੇ ਨਾਲ ਚੱਲਣਾ। ਤੁਸੀਂ ਆਪਣੀ ਮੀਟਿੰਗ ਰਖਾਓ, ਮੀਟਿੰਗ ਰੱਖ ਕੇ ਉਹਦੇ ਪ੍ਰੋਸੈਸ ਹੋ ਗਿਆ, ਹੋ ਗਈ ਗੱਲ, ਖਤਮ ਹੋ ਗਈ।
ਕਰਵਾ ਦਿੰਦੇ ਜੀ, ਓਪਨ ਹੋ ਜਾਂਦੀ।
ਹੋ ਗਈ, ਹੋ ਗਈ। ਬਾਕੀ ਜਿਹੜੀ ਕੋਈ ਇਹ ਸਭ ਤੁਸੀਂ ਤੁਹਾਡੇ ਆਪਣੇ ਕੋਈ ਹੋਰ ਡਿਵੈਲਪਮੈਂਟ ਹੋਣ ਵਾਲੀ ਹੈ ਸ਼ਹਿਰ ਦੀ, ਉਹ ਆਪਣੇ ਕੋਲ ਆਈ ਜਾਊਗੀ, ਨਾਲ ਦੀ ਨਾਲ ਕਰ ਲਓ। ਇਹ ਤੋਂ ਇਲਾਵਾ ਤੁਹਾਨੂੰ ਕੋਈ ਪੁਆਇੰਟ ਤਾਂ ਨਹੀਂ ਬਚਿਆ ਆਪਣਾ ਜੀ? ਹਾਂ, ਲਿਫਟ ਰਹਿ ਗਈ ਜੀ। ਨਗਰ ਕੌਂਸਲ ਦੇ ਵਿੱਚ ਲਿਫਟ ਲਾਓ ਜੀ।
ਠੀਕ ਹੈ।
ਹਾਂ, ਲਿਫਟ ਲਾਓ। ਇਹਦਾ ਟੈਂਡਰ ਲੈ ਕੇ ਆਓ, ਇਹਦਾ ਆਪਣਾ ਮਤਾ ਲੈ ਕੇ ਆਓ, ਮਤਾ ਲਿਆ ਕੇ ਤਾਂ ਇਹਦੀ ਕਰ ਲਓ।
ਇਹ ਏਜੰਡੇ 'ਚ ਪਾਓ ਜੀ।
ਪਾ ਦਿਓ।
ਕਰ ਦੀ ਐਂਡ ਮੈਂ।
ਹਾਂਜੀ, ਵਾਈਂਡ ਅਪ ਕਰ ਦਈਏ ਜੀ। ਕੋਈ ਗੱਲ ਕੋਈ ਹੈ ਤਾਂ ਨਹੀਂ ਕੁਝ ਕਹਿਣ ਵਾਲਾ?
ਅੱਛਾ, ਕਿਵੇਂ ਲੱਗੀ ਸਾਰੇ? ਕਿੱਦਾਂ, ਠੀਕ ਹੈ, ਖੁਸ਼ ਆ? ਮੀਟਿੰਗ ਸਹੀ ਠੀਕ ਲੱਗੀ? ਬਸ ਮੈਡਮ।
ਇਹ ਹੁਣ ਸਿੱਟੇ ਨਿਕਲਣ ਜੀ।
ਜੀ, ਦੂਸਰੀ ਬੇਨਤੀ।
ਸਿੱਟੇ ਨਿਕਲਣ, ਉਪਰਾਲਾ ਬਹੁਤ ਵਧੀਆ।
ਜੇਕਰ ਤੁਸੀਂ ਮੰਨਦੇ ਹੋ ਕਿ ਅੱਜ ਦੀ ਮੀਟਿੰਗ ਆਪਣੀ ਸਾਰਥਕ ਆ, ਪੋਜ਼ਿਟਿਵ ਆ, ਆਪਾਂ ਨੂੰ ਇੱਕ ਚੰਗਾ ਰਸਤਾ ਮਿਲਿਆ ਆ, ਤਾਂ ਫਿਰ ਤੁਸੀਂ ਆਪਣੀ ਇਸ ਕਮੇਟੀ ਨੂੰ, ਜਿੱਦਾਂ ਸਾਡੀ ਕਮੇਟੀ ਦੇ ਵਿੱਚ ਅਸੀਂ ਨਾਂ ਰੱਖਿਆ ਇਨੋਵੇਟਿਵ ਕਮੇਟੀ, ਇਸ ਤਰ੍ਹਾਂ ਦਾ ਤੁਸੀਂ ਕੋਈ ਵੀ ਨਾਂ ਰੱਖ ਸਕਦੇ ਆ। ਜੇ ਤੁਸੀਂ ਚਾਹੋ ਤਾਂ ਅਗਲੀ ਇਸ ਮੀਟਿੰਗ ਦੇ ਵਿੱਚ ਆਪਣੇ ਮੈਂਬਰਸ਼ਿਪ ਜਿਹੜੀ ਆਪਣੀ ਅੱਗੇ ਹੈਗੀ ਆ, ਕੁਝ ਹੋਰ ਆ ਜਾਣਗੇ, ਕੁਝ ਹੋ ਸਕਦਾ ਰੁਝੇਵਿਆਂ ਘਰ ਨਾ ਵੀ ਆਉਣ, ਤਾਂ ਤੁਸੀਂ ਇਸ ਕਮੇਟੀ ਨੂੰ ਗਠਨ ਸਾਡੇ ਵਾਂਗ ਕਰ ਸਕਦੇ ਆ, ਜਿਵੇਂ ਕਿ ਸਰ ਪਾਰਟੀ ਅੱਗੇ ਅਸੀਂ ਕੀਤੀ ਹੋਈ ਆ।
ਦੇਖੋ ਸਾਹਿਬ,
ਇੱਕ ਮਿੰਟ, ਇੱਕ ਮਿੰਟ ਬੇਨਤੀ ਇੱਕ ਸਰ। ਦੂਸਰੀ ਬੇਨਤੀ ਵੀ ਅਸੀਂ ਮੈਂ ਤੇ ਸਰਦਾਰ ਰਜਿੰਦਰ ਸਿੰਘ ਲਗਭਗ ਸਾਲ ਡੇਢ ਸਾਲ ਤੋਂ ਜਦੋਂ ਤੁਹਾਡੇ ਸਾਰਿਆਂ ਨਾਲ, ਰਾਜ ਬਹਾਦਰ ਜੀ, ਭਾਰਦਵਾਜ ਜੀ, ਕਾਲੜਾ ਜੀ ਨਾਲ ਟੱਚ ਸੀਗੇ, ਵੀ ਸਾਡਾ ਇੱਕ ਮਕਸਦ ਸੀ ਵੀ ਤੁਹਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ MLA ਸਾਹਿਬ ਦੇ ਨਾਲ ਤੁਹਾਡੀ ਇੱਕ ਮੀਟਿੰਗ ਹੋ ਜਾਵੇ, ਅੰਡਰਸਟੈਂਡਿੰਗ ਹੋ ਜਾਵੇ, ਤਾਂ ਕਿ ਇੱਕ ਜਿਹੜਾ ਭੁਲੇਖਾ ਹੁੰਦਾ ਵੀ ਮੈਂ ਅਕਾਲੀ ਆ, ਮੈਂ ਕਾਂਗਰਸੀ ਆ, ਮੈਂ ਬਸਪਾ ਦਾ ਆ, ਵੀ ਮੈਂ ਜਾਣਾ ਨਹੀਂ ਜਾਂ ਕਿੱਦਾਂ ਆ। ਤੁਸੀਂ ਅੱਜ ਦੀ ਮੀਟਿੰਗ 'ਚ ਇੱਕ ਹਾਵ ਭਾਵ ਦੇਖ ਲਿਆ ਹੋਣਾ ਵੀ ਇੱਥੇ ਕੋਈ ਉਹ ਗੱਲ ਨਹੀਂ ਹੈਗੀ, ਅਸੀਂ ਸ਼ਹਿਰ ਵਾਲੀ ਗੱਲ ਅੱਗੇ ਰੱਖੀ ਆ। ਜੇਕਰ ਤੁਸੀਂ ਚਾਹੁੰਦੇ ਆ ਤਾਂ ਤੁਸੀਂ ਆਪਣੀ ਕਮੇਟੀ ਦਾ ਅਗਲੀ ਦਾ ਗਠਨ ਕਰੋ, ਉਹਦਾ ਅਗਲੀ ਕਮੇਟੀ ਦੇ ਵਿੱਚ ਨਾਂ ਰੱਖੋ। ਅਗਲੀ ਕਮੇਟੀ ਦੇ ਵਿੱਚ ਮੈਂ ਤੇ ਸਰਦਾਰ ਰਜਿੰਦਰ ਸਿੰਘ ਅਸੀਂ ਤੁਹਾਡੇ ਤੋਂ ਖਿਮਾ ਮੰਗਾਂਗੇ ਤੇ ਤੁਸੀਂ ਅਗਲੀ ਕਮੇਟੀ ਆਪਣੀ ਆਪ ਪ੍ਰੈਜ਼ਾਈਡ ਕਰਨੀ ਆ, ਤੇ ਅਸੀਂ ਇੰਨਾ ਕਿ ਸਾਡਾ ਤੁਹਾਡਾ ਸਾਥ ਸੀਗਾ। ਧੰਨਵਾਦ ਜੀ।
ਬੇਨਤੀ ਕਰਨੀ ਚਾਹੁੰਦਾ ਸੀਗਾ, ਤੁਸੀਂ ਆਪਣੇ ਤਜਰਬਿਆਂ ਨੂੰ
ਦੇ ਵਿੱਚ ਇਹਦਾ ਨਾਂ ਇਨੋਵੇਟਿਵ ਕਮੇਟੀ ਆ। ਇਨੋਵੇਟਿਵ ਮਤਲਬ ਕੁਝ ਨਵਾਂ ਤੇ ਪ੍ਰੋਗਰੈਸਿਵ ਕੰਮ ਜਿਹੜਾ ਹੁੰਦਾ, ਉਹਨੂੰ ਇਨੋਵੇਟਿਵ ਕਹਿੰਦੇ।
ਨਵਾਂ ਕਰ
ਇਹਨੂੰ ਸੁਸਾਇਟੀ ਦੇ ਦਿਓ,
ਸਮਾਜ 'ਚ ਰੱਖ ਲਓ ਜੀ।
Innovative society.
Innovative society.
ਜਿਵੇਂ ਉੱਥੇ ਇਨੋਵੇਟਿਵ ਬਿਲਗਾ, ਇੱਥੇ ਇਨੋਵੇਟਿਵ ਨੂਰਮਹਿਲ ਹੋ ਜਾਵੇ।
ਇਨੋਵੇਟਿਵ ਸੁਸਾਇਟੀ ਨੂਰਮਹਿਲ, ਇਹ ਨਾਮ ਵੀ ਤੁਸੀਂ ਇਹਨੂੰ ਕਰ ਲਓ।
ਇੱਕ ਮਾੜੀ ਥੋੜਾ ਜਿਹਾ ਇੱਕ ਰਹਿ ਗਿਆ ਕੁਐਸਚਨ। ਇੱਕ ਆਪਾਂ ਇੱਥੇ ਨਾ ਲਾਇਆ ਸੀ ਆਪਾਂ ਟਰਾਂਸਫਾਰਮਰ, ਉਹ ਹਾਈ ਮੈਕਸ ਤਾਰਾਂ ਦੇ
ਅਗਲੀ ਮੀਟਿੰਗ।
ਹਾਂ ਸਰ ਕੁਛ ਹਜੇ ਐਸਡੀਓ ਸਾਹਿਬ ਦਾ ਇੱਕ ਰਹਿ ਗਿਆ ਮੇਰਾ।
ਮਤਲਬ ਨਾਲ ਲੱਗ ਗਿਆ ਸੀ।
ਹਾਂਜੀ।
ਹਾਂ, ਤੇ ਉਹਦੇ ਨਾਲ ਕਾਫੀ ਸ਼ਹਿਰ ਨੂੰ ਨਾ ਬਿਜਲੀ ਦੀ ਸਪਲਾਈ ਵਧੀਆ ਜਾਣੀ ਹੈ।
ਕੀ ਹੋ ਗਿਆ? ਕਿੱਥੇ? ਕਿੱਥੇ?
ਆ ਪੁਰਾਣੇ ਜਿਹੜੇ ਫਲੱਸ਼ਾਂ ਕੋਲ ਕੰਮ ਰੁਕਿਆ ਸੀਗਾ।
ਹੈਂ?
ਆ ਪੁਰਾਣੇ ਜਿਹੜੇ ਫਲੱਸ਼ਾਂ ਦੇ ਕੋਲ ਚੌਂਕ ਦੇ ਵਿੱਚ ਆਪਾਂ ਟਰਾਂਸਫਾਰਮਰ ਲਾਇਆ ਹੈ ਬਿਜਲੀ ਦਾ। ਉਹਦੇ ਨਾਲ ਖੰਭਾ ਸੀਗਾ। ਉਹ ਹਾਈ ਮੈਕਸ ਦੇ ਨਾਲ ਲੱਗ ਗਿਆ ਸੀਗਾ ਕਿ ਜੇ ਰਿਪੇਅਰ ਹੋਣੀ ਹੈ ਕੱਲ੍ਹ ਨੂੰ, ਹਾਈ ਮੈਕਸ ਦੀ ਰਿਪੇਅਰ ਨਹੀਂ ਹੋਣੀ। ਤੇ ਉਹ ਹਾਲੇ ਟਰਾਂਸਫਾਰਮਰ 2 ਕੁ ਮਹੀਨੇ ਹੋ ਗਏ ਉਦਾਂ ਹੀ ਲੱਗਾ। ਉਹਨੂੰ ਪਰਪਲ 'ਚ ਲਿਆਓਗੇ, ਉਧਰ ਇਲਾਕੇ ਨੂੰ ਕੋਈ ਸਪਲਾਈ ਵਧੀਆ ਬਿਜਲੀ ਦੇ ਤਰੀਕੇ ਨਾਲ ਹੋ ਜਾਵੇ।
ਠੀਕ ਹੈ ਜੀ।
ਐਸਡੀਓ ਸਾਹਿਬ ਨੂੰ ਪਤਾ ਹੀ ਹੈ।
ਮੈਡਮ, ਇੱਕ ਨਾ ਜਿਹੜੀਆਂ ਜੀ ਪਬਲਿਕ ਟਾਇਲਟਸ ਨੇ, ਉਹਨਾਂ ਦੇ ਹਾਲਾਤ ਬੜੇ ਮਾੜੇ ਨੇ। ਇੱਕ ਵਾਰੀ ਜੰਗੀ ਪੱਧਰ ਤੇ ਈਓ ਸਾਹਿਬ ਉਹਦੀ ਸਫਾਈ ਕਰਵਾ ਦਿਓ।
ਠੀਕ।
ਕਰਮਚਾਰੀਆਂ ਦੀ ਟੀਮ ਭੇਜ ਕੇ।
ਸੈਂਟਰੀ ਇੰਸਪੈਕਟਰ 15 ਦਿਨ ਲਈ ਇੱਥੇ ਹੈ ਜੀ, ਉੱਧਰ ਹੀ ਹੈ।
ਇੰਸਪੈਕਟਰ ਨੂੰ ਕਿ 15 ਦਿਨ ਨੂਰਮਹਿਲ ਦੀ ਸਫਾਈ ਤੇ ਲਾਉਣਗੇ ਔਰ 15 ਦਿਨਾਂ ਬਾਅਦ ਤੁਸੀਂ ਮੈਨੂੰ ਚੈੱਕ ਕਰਾਉਣਾ, ਠੀਕ ਹੈ? ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਕੰਟੀਨਿਊਸਲੀ ਚਾਲੂ ਰੱਖਾਂਗੇ ਇੱਦਾਂ ਦੀ ਸਫਾਈ ਨੂੰ। ਇੱਕ ਤੁਸੀਂ ਐਸਡੀਓ ਸਾਹਿਬ, ਤੁਹਾਨੂੰ ਅੱਜ ਲੈਟਰ ਕੱਢ ਦੇਣਗੇ, 2-3 ਦਿਨ ਦੇ ਵਿੱਚ ਵਿੱਚ ਤੁਹਾਨੂੰ ਪਹੁੰਚ ਜੂਗੀ। ਅਸੀਂ ਨੂਰਮਹਿਲ ਮੰਡੀ ਚੌਂਕ ਤੋਂ ਲੈ ਕੇ ਇੱਧਰ ਜਿਹੜੀ ਉੱਥੇ ਉਹ ਪੀਰਾਂ ਦੀ ਜਗ੍ਹਾ, ਜਿੱਥੇ ਵੀ ਉਹ ਟੀ ਪੁਆਇੰਟ ਬਣਦਾ, ਉੱਥੇ ਤੱਕ ਤੁਸੀਂ ਜਿੰਨਾ ਸ਼ਹਿਰ ਦਾ ਸਾਡਾ ਏਰੀਆ ਹੈ, ਇਹਦੇ ਜਿੰਨੇ ਖੰਭੇ ਨੇ ਜਿਹੜੇ ਸੈਂਟਰ 'ਚ ਆ ਜਾਂਦੇ ਆ, ਸਾਨੂੰ ਟ੍ਰੈਫਿਕ ਦੇ ਵਿੱਚ ਅੜਿੱਕਾ ਬਣਦੇ ਆ ਜਾਂ ਕਬਜ਼ਿਆਂ ਦਾ ਕਾਰਨ ਬਣਦੇ ਆ, ਉਹ ਸਾਰੇ ਉਠਾ ਉਠਾ ਕੇ ਅਸੀਂ ਪਿੱਛੇ ਲੈ ਕੇ ਆਉਣੇ। ਉਹਦੇ ਵਾਸਤੇ ਤੁਸੀਂ ਆਪਣਾ ਐਸਟੀਮੇਟ ਤਿਆਰ ਕਰਨਾ, ਜੈਨੂਅਨ ਐਸਟੀਮੇਟ ਤਿਆਰ ਕਰਿਓ, ਫਿਰ ਮੈਂ ਪਾਸ ਕਰਵਾ ਲੂੰਗੀ, ਠੀਕ ਹੈ ਨਾ? ਮੰਤਰੀ ਸਾਹਿਬ ਤੋਂ ਕਰਾ ਲਾਂ।
ਵੀ ਐਸਡੀਓ ਸਾਹਿਬ ਨੇ ਜਿੱਦਾਂ ਹੁਣ ਕਰਨਾ ਤੁਸੀਂ ਹੈਗਾ ਹੀ ਹੈ ਨਾ ਜੀ, ਤੇ ਨੂਰਮਹਿਲ ਦੀ ਇੱਕ ਵੱਡੀ ਪ੍ਰੋਬਲਮ ਇਹ ਹੈ ਵੀ ਪਹਿਲਾਂ ਹੁੰਦਾ ਸੀ ਵੀ ਸਾਰਾ ਸ਼ਹਿਰ ਇੱਕ ਐਲਟੀ ਤੇ ਲੱਗਾ ਹੁੰਦਾ, ਵੀ ਜੇ ਇੱਕ ਟਰਬਲ ਆ ਗਈ ਮੰਡੀ ਰੋਡ ਤੇ ਤਾਂ ਉਹ ਸਾਰਾ ਸ਼ਹਿਰ ਨੂੰ ਬੰਦ। ਤੇ ਉਸ ਤੋਂ ਬਾਅਦ ਜੀ 10 ਕੁ ਸਾਲ ਪਹਿਲਾਂ ਹੋਇਆ ਸੀ, ਉਹਨੂੰ ਦੋ ਪਾਰਟਾਂ 'ਚ ਕਰ ਦਿੱਤਾ ਗਿਆ। ਹੁਣ ਇੱਥੋਂ ਜਾ ਕੇ ਆ ਪੁਰਾਣੇ ਬੱਸ ਸਟੈਂਡ ਤੋਂ ਉਧਰਲਾ ਪਾਸਾ ਅਲੱਗ, ਇੱਧਰਲਾ ਅਲੱਗ। ਜਦ ਕਿ ਹੁੰਦਾ ਕੀ ਆ ਵੀ ਚਲੋ ਆਲੇ ਦੁਆਲੇ ਸਾਰੇ ਦਰਖਤ ਹੁੰਦੇ ਜਾਓ, ਉਹਦੇ ਲਈ ਐਲਟੀ ਜਿਹੜੇ ਛੋਟੇ ਛੋਟੇ ਪਾਰਟ 'ਚ ਕਰਤਾ ਜਾਵੇ ਨਾ, ਤਿੰਨ ਚਾਰ ਪਾਰਟ, ਜਿਹੜਾ ਪਾਰਟ 'ਚ ਕੋਈ ਟਰਬਲ ਆ ਜੀ ਉਹ
ਆਪਣੇ ਕੋਲ ਸਮਾਂ ਹੈ, ਹਜੇ ਸੀਜ਼ਨ ਬਹੁਤ ਦੂਰ ਹੈ ਝੋਨੇ ਦਾ। ਇਹਦਾ ਲੋਡ ਡਿਵਾਈਡ ਕਰ ਦਿਓ ਜੀ।
ਠੀਕ ਹੈ।
ਲੋਡ ਨਾ ਵੱਖਰਾ ਵੱਖਰਾ, ਇਹਦੇ ਤੁਸੀਂ ਟੀ ਪੁਆਇੰਟ ਜਿਹੜੇ ਆ ਵੱਖਰੇ ਵੱਖਰੇ ਬਣਾ ਦਿਓ, ਲੋਡ ਡਿਵਾਈਡ ਕਰ ਦਿਓ ਸ਼ਹਿਰ ਦਾ, ਘੱਟ ਤੋਂ ਘੱਟ ਚਾਰ ਭਾਗਾਂ 'ਚ ਡਿਵਾਈਡ ਕਰ ਦਿਓ।
ਠੀਕ ਹੈ।
ਠੀਕ ਹੈ ਨਾ? Is it possible?
ਹਾਂਜੀ, ਸਪੈਚਿੰਗ ਲਾ ਦਾਂਗੇ।
ਹਾਂਜੀ।
ਦੋ ਆ ਨਾ ਉਹਨਾਂ ਦੇ।
ਸਟੱਡੀ ਕਰ ਲੈ, ਸਟੱਡੀ ਕਰ ਲੈ।
ਹਾਂ, ਤੁਸੀਂ ਸਾਰਾ ਆਪਣਾ ਸਰਵੇ ਕਰਕੇ ਦੇਖ ਲਿਓ, ਚਾਰ ਭਾਗਾਂ 'ਚ ਡਿਵਾਈਡ ਕਰ ਦਿਓ ਤਾਂ ਕਿ ਓਨਾ ਕੁ ਪੋਰਸ਼ਨ ਬੰਦ ਹੋਵੇ ਜੇ ਕਿਸੇ ਨੂੰ ਕੋਈ ਟਰਬਲ ਆਉਂਦੀ ਹੈ ਤਾਂ। ਠੀਕ ਹੈ ਜੀ।